ਆਓ ਅੱਜ ਸਾਡੇ ਸ਼ੋਅ ਦੇ ਵਿੱਚ ਬਹੁਤ ਹੀ ਗਜ਼ਬ ਦੀ ਪਰਸਨੈਲਿਟੀ ਸਤਵਿੰਦਰ ਬੁੱਗਾ ਜੀ, ਜਿਹੜੇ ਕਿ ਪੰਜਾਬੀ ਗਾਇਕ ਨੇ, ਤੁਸੀਂ ਸਾਰੇ ਜਾਣਦੇ ਹੋ, ਤੇ ਉਹਨਾਂ ਦੇ ਨਾਲ ਬਹੁਤ ਹੀ ਉੱਘੇ ਕਲਾਕਾਰ, ਪੰਜਾਬੀ ਫਿਲਮਾਂ ਦੀ ਬਹੁਤ ਹੀ ਗੁੱਡ ਪਰਸਨੈਲਿਟੀ ਮੈਡਮ ਰੁਪਿੰਦਰ ਰੂਪੀ ਜੀ ਸਾਡੇ ਨਾਲ ਨੇ। ਆਪਾਂ ਰਲ ਮਿਲ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ
ਔਰ ਬਹੁਤ ਹੀ ਸਤਿਕਾਰਯੋਗ ਪੰਜਾਬੀ ਫਿਲਮਾਂ ਦੀ ਸ਼ਖਸੀਅਤ ਮੈਡਮ ਰੁਪਿੰਦਰ ਰੂਪੀ ਜੀ ਦਾ ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਅੱਜ ਸੱਚਮੁੱਚ ਸਾਨੂੰ ਵੀ ਗੋਡੇ ਗੋਡੇ ਚਾਅ ਹੈ, ਜਿੱਦਾਂ ਪੂਰੇ ਪੰਜਾਬ ਨੂੰ ਤੇ ਸਾਰੇ ਪੰਜਾਬੀਆਂ ਨੂੰ ਚੜ੍ਹਿਆ ਹੋਇਆ ਤੁਹਾਡੀ ਫਿਲਮ ਗੋਡੇ ਗੋਡੇ ਚਾਅ ਆਉਣ ਤੋਂ ਬਾਅਦ ਜਿਹੜਾ ਤੁਸੀਂ ਉਹ 'ਚ ਭੰਗੜਾ ਪਾਇਆ, ਗਿੱਧਾ ਪਾਇਆ, ਉਹਨੇ ਜਿਹੜਾ ਕਮਾਲ ਕੀਤਾ।
ਜੀ ਜੀ ਜੀ,
ਸਾਨੂੰ ਵੀ ਲੋਕ ਕਹਿੰਦੇ ਆ ਵੀ ਵਾਕਈ ਗੋਇਲ ਸਾਹਿਬ ਇਸ ਤਰ੍ਹਾਂ ਇਸ ਉਮਰ ਦੇ ਵਿੱਚ ਭੰਗੜਾ ਅਸੀਂ ਵੀ ਪਾਉਣਾ। ਮੈਂ ਕਿਹਾ ਉਹਨਾਂ ਨੂੰ ਅਸੀਂ ਕਲੌਂਜੀ ਤੇ ਮੇਥੀ ਦੱਸੀ ਹੋਈ ਸੀ ਤੇ ਉਹਨੇ ਉਹਨਾਂ ਨੂੰ ਸਤੰਭ ਲਾ ਕੇ ਰੱਖਿਆ।
ਬਿਲਕੁਲ ਜੀ, ਬਿਲਕੁਲ। ਹਾਂ,
ਤੇ ਕਿੱਦਾਂ ਰਿਹਾ ਮੈਡਮ?
ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਜੀ। ਜਿਹੜਾ ਨੁਸਖਾ ਤੁਸੀਂ ਮੈਨੂੰ ਦੱਸਿਆ ਸੀ ਮੇਥੇ ਤੇ ਕਲੌਂਜੀ ਵਾਲੇ ਨੇ ਤਾਂ ਕਮਾਲ ਹੀ ਕਰਤੀ ਜੀ।
ਜੀ ਜੀ,
ਸਾਡਾ ਘੱਟੋ ਘੱਟ 20-25 ਦਿਨ ਦਾ ਸ਼ੂਟ ਸੀ ਬੁੱਗਾ ਸਾਹਿਬ, ਤੇ ਮੈਂ ਜਿਵੇਂ ਤੁਸੀਂ ਦੱਸਿਆ ਸੀ ਰਾਤ ਨੂੰ ਭਿਉਂ ਦੇਣੀ, ਸਵੇਰੇ ਉਹਦਾ ਪਾਣੀ ਪੀ ਲੈਣਾ, ਨਾਲੇ ਉਹ ਖਾ ਲੈਣੀ।
ਜੀ।
ਮੈਨੂੰ ਨਹੀਂ ਪਤਾ ਲੱਗਿਆ ਜੀ, ਡੇ ਨਾਈਟ ਸ਼ੂਟ ਚੱਲਦਾ ਸੀ, ਹੱਡ ਗੋਡੇ ਕਿਵੇਂ ਘੋੜੇ ਵਾਂਗੂ ਭੱਜੇ ਜੀ ਮੇਰੇ। ਖੂਬ ਰੱਜ ਕੇ ਗਿੱਧਾ ਪਾਇਆ, ਕੰਮ ਵੀ ਕਰਿਆ ਜੀ। ਤੇ ਬਾਕੀ ਗੋਡੇ ਗੋਡੇ ਚਾਅ ਮੈਨੂੰ ਕੱਲ੍ਹ ਦਾ ਚੜਿਆ ਪਿਆ ਜੀ ਵੀ ਮੈਂ ਹੈਲਥ ਪ੍ਰੋਗਰਾਮ ਦੇ ਵਿੱਚ ਜਾਣਾ।
ਕਿਆ ਬਾਤ ਹੈ, ਕਿਆ ਬਾਤ, ਓਏ ਹੋਏ ਹੋਏ
ਵੈਸੇ ਹੀ ਬੁੱਗਾ ਸਾਹਿਬ ਟਾਈਮ ਨਹੀਂ ਜੀ, ਘਰ ਸਾਂਭਣ ਦਾ ਟਾਈਮ ਨਹੀਂ, ਹੈਲਥ ਕਿੱਥੋਂ ਸਾਂਭਣੀ ਹੈ, ਕਿਉਂਕਿ ਲਾਈਫ ਹੀ ਇੰਨੀ ਬਿਜ਼ੀ ਹੋਈ ਪਈ ਹੈ।
ਜੀ,
ਪਰ ਸੱਚੀ ਕਮਾਲ ਹੈ ਜੀ, 30 ਸਾਲ ਹੋ ਗਏ ਤੁਹਾਨੂੰ ਫੋਲੋ ਕਰਦਿਆਂ ਨੂੰ, ਜਦੋਂ ਦੇ ਤੁਸੀਂ ਆਪਦਾ ਕੰਮ ਸ਼ੁਰੂ ਕੀਤਾ ਜੀ, ਜਦ ਦੇ ਅਸੀਂ ਤੁਹਾਨੂੰ ਫੋਲੋ ਕਰ ਰਹੇ ਹਾਂ।
ਜੀ।
ਪਰ ਕਮਾਲ ਹੈ ਜੀ ਤੁਹਾਡੇ ਉਹ ਛੋਟੇ ਛੋਟੇ ਨੁਸਖੇ ਆ ਜਿਹੜੇ ਉਹਨਾਂ ਨੂੰ ਯੂਜ਼ ਕਰੀਦਾ ਤੇ ਉਹਦਾ ਕਮਾਲ ਵੀ ਦੇਖੀਦਾ ਫਿਰ ਬਾਡੀ ਤੇ ਜਦੋਂ ਉਹ ਲਾਗੂ ਹੁੰਦੇ ਨੇ, ਹੈਨਾ।
ਬਿਲਕੁਲ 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 ਸਹੀ ਹੈ
ਇਹ ਸਾਰੀ ਉਮਰ ਖਾਵਾਂਗੇ ਜੀ ਆਪਾਂ, ਪਰ ਹਫਤੇ 'ਚ ਇੱਕ ਧਿਆਨ ਰਹੇ ਵੀ ਹਫਤੇ 'ਚ ਇੱਕ ਦਿਨ ਛੱਡਣੇ ਆ, ਤਾਂ ਕਿ ਆਪਾਂ ਇਹਨਾਂ ਦੇ ਆਦੀ ਵੀ ਨਾ ਹੋ ਜਾਈਏ ਔਰ ਇਹਨਾਂ
ਤੇ ਬੜਾ ਜੀ ਜੀ, ਓਕੇ ਜੀ, ਹਾਂਜੀ ਹਾਂਜੀ।
ਜੀ,
ਦੇ ਫਾਇਦੇ ਲਈਏ।
ਔਰ ਤੁਸੀਂ ਦੱਸਦੇ ਵੀ ਹੋ ਵੀ ਚੇਂਜ ਕਰਕੇ ਖਾਂਦੇ ਰਹੋ, ਕਦੇ
ਬਿਲਕੁਲ ਸਹੀ ਹੈ,
ਹਾਂ, ਚੇਂਜ ਕਰਕੇ, ਬਿਲਕੁਲ ਬਿਲਕੁਲ।
ਕੁਛ ਖਾ ਲਿਆ ਕਦੇ ਕੁਛ, ਤੇ ਬਹੁਤ ਵਧੀਆ ਲੱਗਦਾ ਜੀ।
ਸਹੀ ਹੈ ਜੀ।
ਜੀ
ਤੇ ਬੁੱਗਾ ਜੀ, ਵੱਡੀ ਗੱਲ ਇਹ ਹੈ ਕਿ ਤੁਹਾਡੇ ਨਾਲ ਜਦੋਂ ਜੁੜੇ ਤਾਂ ਪਹਿਲਾਂ ਮੈਂ ਪਹਿਲ ਕੀਤੀ ਸੀ ਤੁਹਾਡੇ ਨਾਲ ਜੁੜਨ ਵਾਸਤੇ, ਤਾਂ ਉਹ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ
ਜੀ, ਬਿਲਕੁਲ ਬਿਲਕੁਲ।
ਜੀ
ਜਦੋਂ ਤੁਸੀਂ ਘੋੜੇ ਤੇ ਚੜ੍ਹ ਕੇ ਗਾਣਾ ਗਾਇਆ,
ਜੀ,
ਤੂਤਾਂ ਵਾਲੀ ਠੰਡੀ ਠੰਡੀ ਛਾਂ
ਤੂਤਾਂ ਵਾਲੀ ਛਾਂ ਠੰਡੀ ਠੰਡੀ ਜਿਹੜੀ ਸੀ,
ਕਿਆ ਬਾਤ ਹੈ ਜੀ, ਬਹੁਤ ਸੋਹਣਾ ਸੌਂਗ
ਜੀ,
ਉਹ ਫਿਰ ਅਸੀਂ ਡੈਕ ਲਾ ਕੇ ਸੁਣਿਆ ਕਰਦੇ ਸੀ।
ਹੈ ਜੀ। ਹੂੰ
ਬਿਲਕੁਲ
ਪਰ ਜਦੋਂ ਫਿਰ ਅਸੀਂ ਤੁਹਾਨੂੰ ਸੰਪਰਕ ਕੀਤਾ, ਤੁਹਾਨੂੰ ਵੀ ਲੱਗਿਆ ਵੀ ਅਸੀਂ ਵੀ ਗੋਇਲ ਸਾਹਿਬ ਦਾ ਕੋਈ ਫਾਇਦਾ ਲੈ ਲਈਏ, ਤਾਂ ਫਿਰ ਤੁਸੀਂ ਗੱਲ ਕੀਤੀ ਸੀ ਕਿ ਥੋੜ੍ਹੀ ਜਿਹੀ ਥਕਾਵਟ ਸਰੀਰ 'ਚ ਰਹਿੰਦੀ ਆ
ਜੀ
ਜੀ
ਕਿਉਂਕਿ ਕੰਮ ਐਡਾ ਕਰਨਾ ਪੈਂਦਾ। ਤਾਂ ਤੁਹਾਨੂੰ ਮੈਂ ਸ਼ਿਲਾਜੀਤ ਬਾਰੇ ਦੱਸਿਆ ਸੀ, ਉਹ ਵੀ ਸ਼ਿਲਾਜੀਤ ਸੂਰਿਆ ਤਾਪੀ ਸ਼ਿਲਾਜੀਤ ਬਾਰੇ। ਮੈਂ ਚਾਹੁੰਦਾ ਕਿ ਉਹਦਾ ਜਿਹੜਾ ਫਾਇਦਾ ਤੁਹਾਨੂੰ ਮਿਲਿਆ ਆਪਣੇ ਦਰਸ਼ਕਾਂ ਨੂੰ ਵੀ ਮਿਲਣਾ ਚਾਹੀਦਾ।
ਜੀ ਜੀ,
ਜੀ, ਬਿਲਕੁਲ ਬਿਲਕੁਲ। ਗੋਇਲ ਸਾਹਿਬ, ਰੈਗੂਲਰ ਜਦੋਂ ਪ੍ਰੋਗਰਾਮ ਹੁੰਦੇ ਹੈ, ਸ਼ੂਟਿੰਗਸ ਹੁੰਦੀਆਂ ਨੇ, ਤਾਂ ਆਬਵੀਅਸ ਹੈ ਕਿਉਂਕਿ ਮੈਂ ਪਿਓਰ ਵੈਜੀਟੇਰੀਅਨ ਹੈ, ਕਿਸੇ ਤਰ੍ਹਾਂ ਦੇ ਨਸ਼ੇ ਦਾ ਮੈਂ ਸੇਵਨ ਨਹੀਂ ਕਰਦਾ।
ਹੂੰ
Very good,
ਜੀ ਜੀ,
ਤੇ ਜਦੋਂ ਤੁਹਾਡੇ ਨਾਲ ਸੰਪਰਕ ਹੋਇਆ, ਮੈਂ ਆਪਣੀ ਕੰਪਲੇਂਟ ਤੁਹਾਨੂੰ ਦੱਸੀ ਤੇ ਤੁਸੀਂ ਦੱਸਿਆ ਕਿ ਸ਼ਿਲਾਜੀਤ ਅਸੀਂ ਇਸ ਚੀਜ਼ ਦੇ ਵਿੱਚ ਲੈ ਸਕਦੇ ਹਾਂ ਜਿਹੜੀ ਕਿ ਬਹੁਤ ਫਾਇਦੇਮੰਦ ਹੋਈ।
very good.
ਮੈਨੂੰ ਉਹਦੇ ਵਿੱਚ ਬਹੁਤ ਫਾਇਦਾ ਮਿਲਿਆ ਕਿਉਂਕਿ ਸਾਡੇ ਬਜ਼ੁਰਗ ਹੈ ਪਿੰਡ ਦੇ ਵਿੱਚ, ਉਹਨਾਂ ਨੂੰ ਵੀ ਪ੍ਰੋਬਲਮ ਸੀਗੀ, ਸ਼ੂਗਰ ਦੀ ਪ੍ਰੋਬਲਮ ਸੀਗੀ।
ਹੂੰ ਹੂੰ ਜੀ,
ਤੇ ਉਹ ਤੁਹਾਡੇ ਨਾਲ ਗੱਲਬਾਤ ਹੁੰਦੇ ਵੀ ਸ਼ੂਗਰ ਦੇ ਵਿੱਚ ਵੀ ਇਹ ਚੀਜ਼ ਲਾਹੇਵੰਦ ਹੈ, ਤੇ ਉਹਨਾਂ ਨੂੰ ਵੀ ਖਵਾਈ ਤੇ ਉਹਨਾਂ ਨੂੰ ਵੀ ਸ਼ੂਗਰ ਤੋਂ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ।
ਬਿਲਕੁਲ ਬਿਲਕੁਲ। ਸ਼ੂਗਰ ਦੇ ਮਰੀਜ਼ ਨੂੰ ਜਿਹਨੂੰ ਬਾਰ-ਬਾਰ ਬਾਥਰੂਮ ਆਉਂਦਾ
ਜੀ।
ਜੀ
ਔਰ ਰਾਤ ਨੂੰ ਜਦੋਂ ਉਹਨੂੰ ਉੱਠਣਾ ਪੈਂਦਾ 8-8 10-10 ਵਾਰੀ ਬਾਥਰੂਮ ਲਈ, ਕਈ ਵਾਰੀ ਕੰਮ ਕਰਦਾ ਉਹਦਾ ਐਂ ਹੋ ਜਾਂਦਾ ਵੀ ਮੇਰਾ ਹੁਣੇ ਬਾਥਰੂਮ ਸ਼ਾਇਦ ਕੱਪੜੇ ਖਰਾਬ ਨਾ ਹੋ ਜਾਣ,
ਹੂੰ। ਜੀ ਜੀ। ਬਿਲਕੁਲ ਜੀ।
ਜੀ
ਉਹਨਾਂ ਲੋਕਾਂ ਵਾਸਤੇ ਜਿਹੜੀ ਸੂਰਯਤਾਪੀ ਸ਼ਿਲਾਜੀਤ ਹੈ ਉਹਦੀ ਇੱਕ ਕੁਆਲਿਟੀ ਹੈ।
ਜੀ
ਬੁੱਗਾ ਜੀ, ਤੁਸੀਂ ਤਾਂ ਖੈਰ ਚਲੋ ਇਸਤੇਮਾਲ ਕੀਤੀ ਹੈ, ਤੁਹਾਡੀ ਤਾਂ ਅਸੀਂ ਸੇਵਾ 'ਚ ਹਮੇਸ਼ਾ ਰਹੇ ਕਿ ਸਾਨੂੰ ਪਤਾ ਹੈ ਕਿ ਸਾਡੇ ਪੰਜਾਬ ਦੀ ਬਹੁਤ ਸਾਰੀ ਨੌਜਵਾਨੀ ਤੁਸੀਂ ਵੀ ਸਾਂਭ ਕੇ ਰੱਖੀ ਹੋਈ ਹੈ,
ਜੀ, ਵਾਹ ਵਾਹ ਜੀ, ਬਿਲਕੁਲ
ਜੀ ਜੀ ਜੀ।
ਹੈ ਨਾ।
ਬਿਲਕੁਲ
ਅਤੇ ਉਹ ਜਿਹੜੀ ਸ਼ਿਲਾਜੀਤ ਅਸੀਂ ਦਿੱਤੀ ਆ ਤਾਂ ਉਹ ਜਦੋਂ ਵੀ ਅਸੀਂ ਕਿਸੇ ਪੇਸ਼ੈਂਟ ਨੂੰ ਦਿੰਦੇ ਹਾਂ, ਇਹਦਾ ਇੱਕ ਮਾਤਰਾ ਹੁੰਦੀ ਹੈ। ਤੁਸੀਂ ਤੇ ਚਲੋ ਨੌਜਵਾਨ ਯੰਗ ਔਰ ਐਨਰਜੈਟਿਕ ਸੀਗੇ,
ਅੱਛਾ ਗੋਇਲ ਸਾਹਿਬ, ਮੈਂ ਤੁਹਾਡੀ
ਜੀ
ਬਰਦਾਸ਼ਤ ਕਰੋ।
ਗੱਲ ਕੱਟਣ ਲੱਗੀ ਹਾਂ ਵੀ ਇਹ ਸ਼ੂਗਰ ਤੇ ਕਮਾਲ ਕਰ ਰਹੀ ਹੈ ਸ਼ਿਲਾਜੀਤ, ਕੀ ਇਹਨੂੰ ਲੇਡੀਜ਼ ਵੀ ਲੈ ਸਕਦੀਆਂ ਨੇ?
ਜੀ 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 ਜੀ, ਹਾਂ ਬਿਲਕੁਲ ਬਿਲਕੁਲ, ਇਹ ਵੀ ਅੱਛੀ ਗੱਲ ਹੈ ਤੁਸੀਂ ਸਵਾਲ ਕਰ ਲਿਆ।
ਅੱਛਾ ਜੀ। ਜੀ
ਜੀ
ਇਹ ਜਿਹੜਾ ਵਹਿਮ ਹੈ ਇਹ ਵੀ ਲੋਕਾਂ ਦਾ ਕੱਢਣਾ ਬਹੁਤ ਜ਼ਰੂਰੀ ਹੈ।
ਜੀ ਜੀ ਜੀ
ਕਈ ਲੋਕ ਸ਼ਿਲਾਜੀਤ ਦੀ ਗੱਲ ਕਰਦੇ ਹੀ ਐਂ ਸ਼ਰਮਾ ਜਾਂਦੇ ਨੇ ਜਿਵੇਂ ਸੁਹਾਗ ਰਾਤ ਦੀ ਗੱਲ ਕਰਦੇ ਹੁੰਦੇ ਆ।
ਜੀ।
ਇਹ ਲੇਡੀਜ਼ ਵਾਸਤੇ ਵੀ, ਜੈਂਟਸ ਵਾਸਤੇ ਵੀ, ਦੋਨਾਂ ਵਾਸਤੇ ਇੱਕ ਇਹਦੇ ਵਿੱਚ ਮਾਤਰਾ ਹੈਗੀ ਹੈ ਜੀ
ਜੀ
ਹੂੰ।
ਫੁਲਵਿਕ ਐਸਿਡ ਦੀ,
ਜੀ,
ਅੱਛਾ ਜੀ।
ਜਿਹੜੀ ਸਾਡੇ ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦੀ ਆ।
ਜੀ
ਅੱਛਾ ਜੀ
ਔਰ ਜਦੋਂ ਸਾਡਾ ਟੈਸਟੋਸਟੇਰੋਨ ਲੈਵਲ ਅਪ ਹੁੰਦਾ ਤਾਂ ਜਿੰਨੀਆਂ ਵੀ ਸਾਡੀਆਂ ਮਾਤਾ ਭੈਣਾਂ ਨੇ ਜਿਨ੍ਹਾਂ 'ਚ ਚਿੜਚਿੜਾਪਣ ਆ ਜਾਂਦਾ, ਸੁਭਾਅ ਦੇ ਵਿੱਚ ਚਿੜਚਿੜਾਪਣ ਆ ਜਾਂਦਾ, ਜਿਵੇਂ ਹਸਬੈਂਡ ਵਾਈਫ ਦੇ ਵਿੱਚ ਆਪਸ 'ਚ ਬਹੁਤ ਜ਼ਿਆਦਾ ਗੁੱਡ ਉਹ ਮੈਰਿਡ ਲਾਈਫ ਦੇ ਰਿਲੇਸ਼ਨ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਲਈ ਇਹ ਬਹੁਤ ਗੁੱਡ ਹੈ।
ਜੀ ਜੀ। ਹੂੰ। ਜੀ ਜੀ
ਔਰ
ਜੀ
ਜੀ।
ਇਹਨੂੰ ਅਸੀਂ ਸ਼ੂਗਰ ਦੀਆਂ ਦਵਾਈਆਂ 'ਚ ਮਿਕਸ ਕੀਤਾ ਤਾਂ ਕਿ ਅੱਜ ਕੱਲ੍ਹ ਡਾਇਬਟੀਜ਼ ਜਿਹੜੀ ਆ, ਸ਼ੂਗਰ ਰੋਗ ਜਿਹੜਾ ਹੈਗਾ,
ਓਕੇ। ਹਾਂਜੀ।
ਜੀ
ਇੱਕ ਤਾਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਵਾਂ, ਮੈਂ ਆਪਣੇ ਹਰ ਪ੍ਰੋਗਰਾਮ 'ਚ ਦੱਸਦਾ
ਹੂੰ ਹੂੰ
ਜੀ,
ਰਹਿੰਦਾ ਕਿ ਸ਼ੂਗਰ ਰੋਗ ਜਿਹੜਾ ਹੈਗਾ ਇਹ ਕੋਈ ਰੋਗ ਨਹੀਂ ਹੈਗਾ, ਇਹ
ਹੂੰ।
ਅੱਛਾ ਜੀ
ਇੱਕ ਬਾਡੀ ਦੇ ਵਿੱਚ ਸ਼ੂਗਰ ਦਾ ਬੈਲੈਂਸ ਵਿਗੜ ਜਾਂਦਾ ਹੈ।
ਜੀ
ਜਿਵੇਂ 80 ਤੋਂ 120 ਮਿਲੀਗ੍ਰਾਮ ਸ਼ੂਗਰ ਚਾਹੀਦੀ ਹੈ ਬਾਡੀ 'ਚ,
ਓਕੇ ਜੀ। ਜੀ।
ਜੀ,
ਔਰ ਜਦੋਂ ਉਹ 120 ਤੋਂ ਉੱਪਰ ਜਾਂਦੀ ਹੈ ਤਾਂ ਉਹ ਫਿਰ ਬਾਥਰੂਮ ਦੇ ਰਸਤੇ ਬਾਹਰ ਜਾਂਦੀ ਹੈ, ਫਿਰ
ਅੱਛਾ ਜੀ
ਓਕੇ।
ਸਰੀਰ ਕਮਜ਼ੋਰ ਹੁੰਦਾ। ਅਤੇ ਆਪਾਂ ਲੋਕ ਕੀ ਕਰਦੇ ਹਾਂ, ਜਦੋਂ ਵੀ ਡਾਇਬਟੀਜ਼ ਹੁੰਦੀ ਹੈ, ਬਹੁਤ ਗੌਰ ਨਾਲ ਸਾਰੇ ਦਰਸ਼ਕਾਂ ਨੂੰ ਮੇਰੀ ਰਿਕੁਐਸਟ ਆ ਕਿ ਜਦੋਂ ਤੁਹਾਨੂੰ ਕਿਤੇ ਵੀ ਡਾਇਬਟੀਜ਼ ਬਾਰਡਰ ਲਾਈਨ ਹੋ ਗਈ ਆ ਤਾਂ ਬਾਰਡਰ ਲਾਈਨ ਹੁੰਦੇ ਹੀ ਇਹਦੇ ਵਿੱਚ ਘਰੇਲੂ ਨੁਸਖੇ ਜਿਹੜੇ ਨੇ ਅਜਮਾਣੇ ਸ਼ੁਰੂ ਕਰੋ।
ਹੂੰ। ਜੀ ਜੀ
ਮੇਥੀ ਔਰ ਕਲੌਂਜੀ ਜਿਹੜੀ ਆ, ਇਹਦੇ ਵਿੱਚ ਕਾਲੇ ਛੋਲੇ ਵੀ ਪਾ ਸਕਦੇ ਆ, ਇਹਦਾ ਬਹੁਤ ਗੁੱਡ ਇੱਕ ਰਿਜ਼ਲਟ ਆਉਂਦਾ।
ਜੀ
ਕਾਲੇ ਛੋਲਿਆਂ ਦਾ ਮਤਲਬ ਹੈ ਤੁਹਾਡੀਆਂ ਮਾਸਪੇਸ਼ੀਆਂ ਨੂੰ ਸਟਰੋਂਗ ਕਰਨਾ,
ਜੀ ਜੀ ਜੀ
ਜੀ ਜੀ ਜੀ
ਮੇਥੀ ਕਲੌਂਜੀ ਦਾ ਮਤਲਬ ਹੈ ਤੁਹਾਡੇ ਗੋਡਿਆਂ ਮੋਢਿਆਂ ਦੇ ਉੱਤੇ ਜਿੰਨਾ ਯੂਰਿਕ ਐਸਿਡ ਹੈ, ਜਿੰਨੀ ਵੀ ਸਟਿਫਨੈਸ ਹੈ, ਉਹਨੂੰ ਖਤਮ ਕਰਨਾ।
ਜੀ।
ਅਤੇ ਦੂਜੀ ਗੱਲ ਕੀ ਹੈ ਕਿ ਮਾਂਹ ਰਾਜਮਾ,
ਜੀ,
ਅੱਛਾ ਜੀ।
ਆਲੂ ਚਾਵਲ, ਅਰਬੀ ਭਿੰਡੀ ਤੇ ਚਿੱਟੇ ਛੋਲੇ, ਇਹ ਸੱਤ ਚੀਜ਼ਾਂ ਅਗਰ ਤੁਸੀਂ ਜ਼ਿੰਦਗੀ 'ਚੋਂ ਲੈਸ ਕਰ ਲਵੋ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਬਿਮਾਰੀ ਨੇੜੇ ਆ ਜਾਊਗੀ, ਕਿਉਂਕਿ ਇਹ ਇੱਕ
ਅੱਛਾ ਜੀ ਜੀ
ਓਕੇ ਜੀ।
ਉਹ ਚੀਜ਼ਾਂ ਨੇ। ਹਾਂ, ਸਿਰਫ ਜਿਹੜੇ ਤੰਦਰੁਸਤ ਲੋਕ ਨੇ 30-40 ਸਾਲ ਦੀ ਉਮਰ ਤੋਂ ਪਹਿਲਾਂ ਨੇ, ਉਹ ਜ਼ਰੂਰ ਖਾਣ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉਹਨਾਂ ਨੂੰ ਐਨਰਜੀ ਵੀ ਚਾਹੀਦੀ ਹੈ। ਪਰ ਧੁਲੀਆਂ ਹੋਈਆਂ ਦਾਲਾਂ, ਤੇ ਛਿਲਕੇ ਵਾਲੀਆਂ ਦਾਲਾਂ ਨੂੰ ਅਵੋਇਡ ਕਰੋ, ਧੁਲੀਆਂ ਦਾਲਾਂ ਖਾਓ।
ਲਸਣ, ਅਦਰਕ, ਪਿਆਜ਼ ਇਹ ਕਿੰਨੇ ਕੁ ਮਾਤਰਾ ਦੇ ਵਿੱਚ ਹੈ ਡਾਕਟਰ ਸਾਹਿਬ?
ਕਿਆ ਬਾਤ ਹੈ ਜੀ, ਕਿਆ ਬਾਤ ਹੈ ਬੁੱਗਾ ਜੀ, ਤੁਸੀਂ ਤਾਂ ਵੈਦਗਿਰੀ ਸ਼ੁਰੂ ਕਰਤੀ ਹੋਈ ਆ।
ਜੀ। <laughs>
<laughs> ਮਤਲਬ ਜਿਹੜਾ ਲਸਣ ਹੈ
ਜੀ।
ਹਾਂਜੀ।
ਉਹਦੀਆਂ 2 ਕਲੀਆਂ ਸਵੇਰੇ ਖਾਲੀ ਪੇਟ,
ਅੱਛਾ ਜੀ, ਅੱਛਾ, ਇਹ ਸ਼ੂਗਰ ਲਈ।
ਖਾਲੀ ਪੇਟ ਤੁਸੀਂ ਖਾਣੀ ਹੀ ਖਾਣੀ ਹੈ।
2, ਹਾਂ, ਕਿਸੇ ਵੀ ਬਿਮਾਰੀ 'ਚ ਕੋਲੇਸਟ੍ਰੋਲ ਦਾ ਤਾਂ ਦੁਸ਼ਮਣ ਹੈ ਜੀ ਇਹ।
ਓਕੇ ਜੀ, ਓਕੇ ਜੀ।
ਜੀ।
ਮਤਲਬ 2 ਕਲੀਆਂ ਜਿਹੜੀਆਂ ਹੈਗੀਆਂ ਨੇ ਉਹਦੀਆਂ ਸਵੇਰੇ ਖਾਲੀ ਪੇਟ ਖਾਓ।
ਹੂੰ
ਜੀ।
ਉਹ ਤੋਂ ਬਾਅਦ ਅਦਰਕ ਹੋ ਗਿਆ, ਪਿਆਜ਼ ਹੋ ਗਿਆ।
ਜੀ।
ਪਿਆਜ਼ ਜਿਹੜਾ ਹੈਗਾ ਉਹ ਸਾਡੇ ਸਰੀਰ ਦੇ ਵਿੱਚ ਸਭ ਤੋਂ ਜ਼ਿਆਦਾ ਬਲਵਾਨ ਜਿਹੜੀ ਸ਼ਕਤੀਵਾਨ ਚੀਜ਼ ਆ ਉਹ ਸਾਡਾ ਬੀਰਜ ਆ, ਉਹਨੂੰ ਤਾਕਤ ਦਿੰਦਾ।
ਜੀ। ਇਹ ਗੋਇਲ ਸਾਹਿਬ, ਜਿਵੇਂ ਹੁਣ ਇਹਨਾਂ ਚੀਜ਼ਾਂ ਤੋਂ ਬਾਅਦ ਜ਼ਿਕਰ ਕੀਤਾ ਕਿ ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੀਆਂ ਦਵਾਈਆਂ ਦੇ ਵਿੱਚ ਇਹ ਚੀਜ਼ਾਂ ਇਸਤੇਮਾਲ ਕਰਦੇ ਹੋ?
ਹੂੰ
ਬਿਲਕੁਲ ਇਸਤੇਮਾਲ, ਮੈਂ ਤੁਹਾਨੂੰ ਦੱਸਦਾ ਡਾਇਬਟੀਜ਼, ਮੈਂ ਇਹ ਦੇਖੋ ਸ਼ੂਗਰ ਵਾਸਤੇ ਸਾਡਾ ਮੈਂ
ਜੀ।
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 ਨੁਸਖਾ ਬਿਆਨ ਕਰਨ ਜਾ ਰਿਹਾ, ਜਿੰਨੇ ਸਾਡੇ ਵੈਦ ਭਰਾ ਨੇ ਉਹ ਵੀ ਨੋਟ ਕਰ ਸਕਦੇ ਨੇ ਤੇ ਜਿੰਨੇ ਸਾਡੇ ਆਮ ਨਾਰਮਲ ਲੋਕ ਨੇ ਉਹ ਵੀ ਨੋਟ ਕਰ ਸਕਦੇ ਨੇ।
ਹੂੰ ਹੂੰ ਜੀ ਜੀ।
ਰੂਪੀ ਮੈਡਮ, ਇਹਦੇ ਵਿੱਚ ਦੇਖੋ ਸਭ ਤੋਂ ਪਹਿਲਾਂ ਅਸੀਂ ਪਾਈ ਹੈ ਅੰਬਾ ਹਲਦੀ,
ਜੀ।
ਅੰਬਾ ਹਲਦੀ।
ਗੋਡੇ ਮੋਢਿਆਂ ਨੂੰ ਮਜ਼ਬੂਤ, ਗੋਡੇ ਗੋਡੇ ਚਾਅ, ਗੋਡਿਆਂ ਮੋਢਿਆਂ ਨੂੰ ਮਜ਼ਬੂਤ
ਗੋਡੇ,
ਹਾਂ, ਸਹੀ ਹੈ, ਇਹ
ਕਰਨ ਲਈ। ਤੇ
ਗੋਡਿਆਂ ਲਈ ਵੀ ਚਾਅ ਫੇਰ ਹੀ
ਉਸੇ ਚੀਜ਼ ਦਾ ਅਸਰ ਹੈ,
ਹਾਂ ਹਾਂ,
ਚੜੂ।
ਬਿਲਕੁਲ ਜੀ।
ਹਾਂਜੀ, ਜੇ ਗੋਡੇ ਮਜ਼ਬੂਤ ਹੋਣਗੇ।
<laughs>
ਹਾਂਜੀ ਹਾਂਜੀ।
ਤੇ ਫਿਰ ਅਸੀਂ ਇਹਦੇ 'ਚ ਪਾਈ ਹੈ ਦਾਰੂ ਹਲਦੀ, ਦਾਰੂ ਵਾਲੀ ਨਹੀਂ, ਦਾਰੂ
ਦਾਰੂ ਹਲਦੀ, ਠੀਕ ਹੈ ਜੀ।
ਉਹ ਦਾਰੂ
ਦਾਰੂ
ਹਲਦੀ,
ਨਹੀਂ।
ਹਲਦੀ।
ਹਾਂ ਹਾਂ, ਉਹ ਦਾਰੂ ਨਹੀਂ, ਦਾਰੂ ਹਲਦੀ, ਹਾਂ।
ਹਾਂ, ਮੈਂ ਕਿਹਾ ਵੀ ਫੇਰ ਤਾਂ ਜੇ ਦਾਰੂ ਹੈ ਤਾਂ ਮੈਂ ਤਾਂ ਨਹੀਂ ਖਾਣੀ ਫਿਰ, <laughs>
ਤੇ ਫਿਰ ਅਸੀਂ ਇਹਦੇ ਵਿੱਚ ਪਾਈ ਹੈ ਕਾਲੀ ਹਲਦੀ।
ਕਾਲੀ ਹਲਦੀ, ਅੱਛਾ ਜੀ।
ਕਾਲੀ ਹਲਦੀ ਜਿਹੜੀ ਆ,
ਅੱਛਾ, ਹਲਦੀ, ਹਲਦੀ ਦੇ ਵੀ ਇੰਨੀਆਂ ਕਿਸਮਾਂ ਹਨ ਜੀ?
ਚਿੱਟੀ ਹਲਦੀ ਵੀ ਹੈ ਜੀ, ਚਿੱਟੀ ਹਲਦੀ ਵੀ ਹੈ।
ਕਿਉਂਕਿ ਹਲਦੀ ਤਾਂ ਜ਼ਿਆਦਾ, ਅੱਛਾ, ਜ਼ਿਆਦਾਤਰ ਤਾਂ ਅਸੀਂ ਪੀਲੀ ਹਲਦੀ
ਅੱਛਾ ਜੀ। ਉਹ
ਹਾਂ, ਬਸ ਆਪਾਂ ਇੱਕੋ
ਜਦੋਂ
ਜਿਹੜੀ ਘਰੇ
ਹੀ, ਹਾਂ
ਦੇਖੀ ਹੈ ਜੀ।
ਯੂਜ਼ ਕਰਦੇ ਹਾਂ ਆਪਾਂ।
ਹਾਂ।
ਹਾਂਜੀ
ਇਹ ਜਿਹੜੀ ਕਾਲੀ ਹਲਦੀ ਹੈ ਜੀ, ਇਹ ਸਾਡੀ ਬਾਡੀ ਦਾ ਔਰਾ ਸੈੱਟ ਕਰਦੀ ਆ।
ਹਾਂਜੀ।
ਅੱਛਾ ਜੀ।
ਮਤਲਬ ਜਿਹੜੀ ਹਰ ਵਕਤ ਗਿਰਿਆ ਰਹਿੰਦਾ ਬੰਦਾ, ਟੁੱਟਿਆ ਰਹਿੰਦਾ, ਅੱਖ ਖੁੱਲ੍ਹ ਜਾਂਦੀ ਸਵੇਰੇ ਉੱਠਣ ਨੂੰ ਜੀਅ ਨਹੀਂ ਕਰਦਾ, ਉਹ ਵੀ ਘਰ ਵਾਲੀ ਹੁੱਜਾ ਮਾਰੀ ਜਾਂਦੀ ਹੈ
ਅੱਛਾ ਜੀ। ਸਰੀਰ ਡਿੱਗਿਆ ਡਿੱਗਿਆ ਜਾ। ਹੂੰ। ਹਾਂਜੀ।
ਅੱਛਾ, ਇਹ ਫਿਰ ਇੱਕੋ ਵਾਰੀ ਖਾਣੀ ਹੈ?
ਜਾ ਕੰਮ ਤੇ। ਇਹ ਇੱਕ ਵਾਰੀ ਸਿੰਗਲ ਸਵੇਰੇ ਇੱਕ ਚਮਚਾ, ਇਹ ਜਿਹੜੀਆਂ
ਇੱਕੋ ਵਾਰੀ ਖਾਣੀ ਗੋਇਲ ਸਾਹਿਬ? ਇੱਕ ਚਮਚ।
ਅੱਛਾ, ਇੱਕ ਚਮਚਾ ਕੀ ਪਾਣੀ ਨਾਲ ਜੀ?
ਚੀਜ਼ਾਂ, ਹਾਂ, ਬਸ ਮੂੰਹ 'ਚ ਰੱਖ ਕੇ ਪਾਣੀ ਪੀ ਲੈਣਾ।
ਪਾਣੀ ਪੀ ਲੈਣਾ, ਅੱਛਾ ਜੀ।
ਜੀ।
ਫਿਰ ਅਸੀਂ ਇਹਦੇ ਵਿੱਚ ਪਾਇਆ ਜਾਮਨ ਦਾ ਸੀਡ, ਕਾਲੇ ਜਾਮਨ ਦਾ, ਹਾਂ,
ਜਾਮਣ ਦਾ ਉਹ ਬੀ ਉਹਦਾ, ਠੀਕ ਹੈ ਜੀ,
ਹਾਂਜੀ, ਸਹੀ ਹੈ
ਪਿਓਰ ਜਾਮਨ ਦਾ ਸੀਡ ਜਿਹੜਾ ਟੁੱਟਦਾ ਨਹੀਂ ਛੇਤੀ ਤੋੜਿਆ।
ਠੀਕ ਹੈ ਜੀ।
ਜੀ।
ਹੂੰ।
ਤੇ ਉਸ ਤੋਂ ਬਾਅਦ ਅਸੀਂ ਇਹਦੇ 'ਚ ਪਾਇਆ ਸਭ ਤੋਂ ਬੈਸਟ ਜਿਹੜੀ ਚੀਜ਼ ਪਾਈ ਹੈ ਮੈਡਮ, ਉਹ ਪਾਈ ਹੈ cotton seed.
ਜੀ। cotton seed ਬੜੇਵੇਂ
Cotton seed, ਵੜੇਵੇਂ, ਇਹ ਜ਼ਿਆਦਾਤਰ ਤਾਂ ਅਸੀਂ ਦੇਖਦੇ ਵੀ ਇਹਨੂੰ ਪਸ਼ੂ ਖਾਂਦੇ ਆ।
cotton ਬੜੇਵੇਂ,
ਪਸ਼ੂ ਹੀ ਖਾਂਦੇ ਆ ਜੀ, ਤੁਸੀਂ ਤਾਂ ਕਮਾਲ ਕਰਤੀ।
ਇਹ ਬੜੇਵਿਆਂ ਦੀ ਗਿਰੀ।
ਅੱਛਾ ਜੀ।
ਅੱਛਾ ਜੀ।
ਤੁਸੀਂ ਦੇਖੋ ਵੀ ਕਦੇ ਪਸ਼ੂ ਦੀ ਆਪਾਂ ਸ਼ੂਗਰ ਚੈੱਕ ਕਰਾਉਣ ਗਏ ਆ?
ਨਹੀਂ, ਬਿਲਕੁਲ ਜੀ।
ਨਹੀਂ ਹੁੰਦੀ ਨਾ, ਉਹਨੂੰ ਬਿਮਾਰੀ ਨਹੀਂ ਹੋਣੀ ਜਦੋਂ ਖਾਂਦਾ ਹੀ ਉਹੀ ਕੁਛ ਆ। ਹੁਣ ਇਹਦੇ ਵਿੱਚ ਆਮ ਇਹ ਨਾਰਮਲ ਚੀਜ਼ਾਂ ਨੇ।
ਜੀ ਜੀ
ਜਿਹੜੀ ਬੜੇਵੇਂ ਦੀ ਗਿਰੀ ਆ ਉਹਦੇ ਬਾਰੇ ਬਹੁਤ ਗੌਰ ਦੇਣ ਵਾਲੀ ਗੱਲ ਆ, ਜਿਹੜੀ ਅੱਜ ਮੈਂ ਤੁਹਾਡੇ ਮਾਧਿਅਮ ਤੋਂ ਮੈਸੇਜ ਦਊਂਗਾ, ਕਿਉਂਕਿ ਤੁਹਾਡੇ ਵੀ
ਜੀ।
ਜੀ
ਬਹੁਤ ਫਾਲੋਅਰਸ ਨੇ, ਫੈਨਸ ਨੇ ਜਿਹੜੇ ਵਿਸ਼ਵਾਸ ਕਰਦੇ ਨੇ, ਔਰ Subhash Goyal health show 'ਤੇ ਵੀ ਲੋਕਾਂ ਦਾ ਬਹੁਤ ਵਧੀਆ ਭਰੋਸਾ ਹੈ।
ਜੀ।
ਅਸੀਂ ਉਹ ਗੱਲ ਕਹਿ ਹੀ ਨਹੀਂ ਸਕਦੇ ਜਿਹੜੀ
ਜੀ
ਜੀ।
ਆਪਾਂ ਨੂੰ ਫਾਇਦਾ ਨਾ ਕਰੇ। ਇਹਦੇ ਵਿੱਚ ਜਿਹੜੀ ਕਾਟਨ ਸੀਡ ਆ, ਬੜੇਵੇਂ ਦੀ ਗਿਰੀ ਜਿਹੜੀ ਆ,
ਜੀ। ਹਾਂਜੀ।
ਜੀ।
ਇਹ ਤੁਹਾਡੇ ਬੀਟਾ ਸੈਲਸ ਨੂੰ ਐਕਟਿਵ ਕਰਦੀ ਆ।
ਅੱਛਾ ਜੀ।
ਬੀਟਾ ਸੈੱਲ।
ਜਦੋਂ ਸਾਨੂੰ ਸ਼ੂਗਰ ਹੋਣੀ ਆ, ਸਾਡਾ ਪੈਨਕ੍ਰੀਆਸ ਆ, ਗ੍ਰੰਥੀ ਹੈ, ਉਹਦੇ ਬੀਟਾ ਸੈੱਲ ਵੀਕ ਹੁੰਦੇ ਆ, ਤਾਂ ਜਦੋਂ ਬੀਟਾ ਸੈੱਲ ਨੂੰ ਇਹ ਤਾਕਤ ਦੇਣਾ ਸ਼ੁਰੂ ਕਰਦੀ ਆ ਤਾਂ ਡਾਇਬਟੀਜ਼ ਰਿਵਰਸ ਹੁੰਦੀ ਆ।
ਹੂੰ। ਜੀ।
ਜੀ।
ਜਦੋਂ ਡਾਇਬਟੀਜ਼ ਰਿਵਰਸ ਹੁੰਦੀ ਹੈ ਤਾਂ ਫਿਰ ਸਾਡੇ ਜਿਹੜੇ ਐਲੋਪੈਥਿਕ ਦਵਾਈਆਂ ਖਾ ਖਾ ਕੇ ਅੰਦਰੋਂ ਸਰੀਰ ਗਾਲ ਰੱਖਿਆ ਆਪਾਂ ਨੇ, ਹਾਰਟ, ਬ੍ਰੇਨ, ਲੀਵਰ, ਅੱਖਾਂ ਕਮਜ਼ੋਰ ਹੋ ਜਾਣੀਆਂ,
ਹੂੰ ਹੂੰ।
ਜੀ।
ਸਕਿਨ ਕਮਜ਼ੋਰ ਹੋ ਜਾਣੀ, ਅਤੇ ਸਾਡਾ ਜਿਹੜਾ ਮੈਰਿਡ ਲਾਈਫ ਹੈ, ਸੈਕਸੁਅਲ ਸਿਸਟਮ ਕਮਜ਼ੋਰ ਹੋ ਜਾਣਾ, ਇਹ ਸਾਰੀਆਂ ਚੀਜ਼ਾਂ ਨੂੰ ਇਹ ਇੰਪਰੂਵ ਕਰਦੀ ਆ।
ਇਨਸੂਲਿਨ ਜਿਹੜੀ ਹੈਗੀ ਇਹ ਕੀ ਚੀਜ਼ ਪ੍ਰੋਡਿਊਸ ਕਰਦੀ ਹੈ ਜੀ ਇਹ ਬਾਡੀ ਦੇ ਵਿੱਚ?
ਇਨਸੂਲਿਨ ਜਿਹੜੀ ਆ ਨਾ ਜੀ, ਜੋ ਅਸੀਂ ਖਾਂਦੇ ਆ,
ਜੀ
ਹਾਂਜੀ।
ਜੋ ਅਸੀਂ ਖਾਂਦੇ ਪੀਂਦੇ ਹਾਂ, ਉਹਦੇ ਵਿੱਚ ਇੱਕ ਲੈਵਲ ਹੈ ਸ਼ੂਗਰ ਦਾ,
ਜੀ
ਹੂੰ।
ਡਾਇਬਟੀਜ਼ ਦਾ। ਜਦੋਂ ਸਾਡਾ ਪੈਨਕ੍ਰੀਆਜ਼ ਹੈ, ਬੀਟਾ ਸੈਲਸ ਨੇ, ਉਹ ਇਨਸੂਲਿਨ ਪ੍ਰੋਡਿਊਸ ਕਰਦੇ ਨੇ, ਉਹ ਉਸ ਸ਼ੂਗਰ ਨੂੰ ਕੰਜ਼ਿਊਮ ਕਰਦੀ ਆ।
ਅੱਛਾ ਅੱਛਾ ਅੱਛਾ।
ਜਦੋਂ ਸਾਡੇ ਬੀਟਾ ਸੈੱਲ ਕਮਜ਼ੋਰ ਹੁੰਦੇ ਨੇ, ਸ਼ੂਗਰ ਖੂਨ ਦੇ ਵਿੱਚ ਤੈਰ ਰਹੀ ਆ, ਜਦੋਂ ਬੀਟਾ ਸੈੱਲ ਦੇ ਨੇੜੇ ਜਾਂਦੀ ਆ, ਉਹਦੇ ਵਿੱਚ ਕੰਜ਼ਿਊਮ ਕਰਨ ਦੀ ਸ਼ਕਤੀ ਘਟ ਗਈ, ਤੇ
ਜੀ ਜੀ।
ਹੂੰ ਹੂੰ
ਜਦੋਂ ਸ਼ਕਤੀ ਘਟ ਗਈ ਉਹ ਫੇਰ ਵਾਪਸ ਆ ਜਾਂਦੀ ਹੈ ਦੂਜਾ ਗੇੜਾ ਦੇਣ। ਕੋਈ ਵੀ ਚੀਜ਼ ਆ
ਹੂੰ।
ਯਾਨੀ ਇਹ ਚੀਜ਼ ਜਿਹੜੀ ਹੈ ਉਹ ਇਨਸੂਲਿਨ ਪ੍ਰੋਡਿਊਸ ਕਰਨ ਦੇ ਵਿੱਚ ਹੈਲਪ ਕਰਦੀ ਸਾਨੂੰ ਤੁਹਾਡੀ ਜਿਹੜੀ।
ਹੈਲਪ ਕਰਦੀ ਆ। ਕਾਟਨ ਸੀਡ
ਬਿਲਕੁਲ।
ਜੀ ਬਿਲਕੁਲ।
ਇਹ ਬੀਟਾ ਸੈੱਲ ਨੂੰ ਤਾਕਤ ਦੇ ਦਿੰਦੀ ਹੈ, ਇਨਸੂਲਿਨ ਦੁਬਾਰਾ ਤੋਂ ਬਾਡੀ 'ਚ ਨੈਚੁਰਲ
ਬੰਦਾ
ਬੰਦਾ ਇਨਸੂਲਿਨ ਤੋਂ ਬਚ ਜਾਂਦਾ ਹੈ,
ਤਰੀਕੇ ਨਾਲ। ਹਾਂ,
ਨਿਰੋਗ ਫੀਲ ਕਰਦਾ।
ਨਿਰੋਗ ਫੀਲ ਕਰਦਾ ਹੈ।
ਮਤਲਬ ਜਿਹੜੇ ਲੋਕ ਇਨਸੂਲਿਨ ਦਾ ਟੀਕਾ ਲਾਉਂਦੇ ਆ, ਅਗਰ ਇਹਨੂੰ 6 ਮਹੀਨੇ ਖਾ ਲੈਂਦੇ ਆ, ਡਾਇਬਟੀਜ਼ ਕੰਟਰੋਲ ਪਾਊਡਰ, ਇਹਦਾ ਨਾਮ ਵੀ ਅਸੀਂ ਸਿੱਧਾ ਹੀ ਰੱਖਿਆ
ਅੱਛਾ ਜੀ।
ਹੂੰ।
ਡਾਇਬਟੀਜ਼ ਕੰਟਰੋਲ ਪਾਊਡਰ।
ਜੀ ਜੀ।
ਯਾਨੀ ਇਹ ਜਿਹੜੇ ਮਰੀਜ਼ ਹੈ ਸਿਰਫ ਉਹੀ ਖਾਣ ਜਾਂ ਨਾਰਮਲ ਇੱਕ ਬੰਦਾ ਹੈ ਜਿਹੜਾ,
ਨਹੀਂ, ਇਹ ਸਿਰਫ ਜਿਹੜੇ ਮਰੀਜ਼ ਆ ਉਹਨਾਂ ਵਾਸਤੇ ਆ।
ਅੱਛਾ ਗੋਇਲ ਸਾਹਿਬ, ਇੱਕ ਕਹਿੰਦੇ ਵੀ ਸ਼ੂਗਰ ਘਟ ਗਈ, ਉਹ ਕੀ ਚੱਕਰ ਹੁੰਦਾ ਜੀ?
ਹਾਂ, ਉਹ ਸ਼ੂਗਰ ਡਾਊਨ ਹੁੰਦੀ ਹੈ। ਕਈ ਲੋਕਾਂ ਦੇ ਨਾ ਇੰਨੀ ਜ਼ਿਆਦਾ ਡਾਊਨ ਹੋ ਜਾਂਦੀ ਹੈ, ਉਹ ਦਵਾਈਆਂ ਖਾਂਦੇ ਆ, ਐਕਸਰਸਾਈਜ਼ ਕਰਦੇ ਆ,
ਹਾਂਜੀ ਹਾਂਜੀ। ਹੂੰ।
ਯਾਨੀ ਉਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਫਿਰ ਇਹ ਦਵਾਈ ਥੋੜੀ ਚਿਰ ਤੁਸੀਂ ਬੰਦ ਕਰਕੇ
ਮੈਕਸੀਮਮ ਉਹੀ ਗੱਲ ਮੈਂ ਕਹੀ
ਹਾਂ।
ਡਾਕਟਰ ਨਾਲ ਕੰਸਲਟ ਕਰ ਸਕਦੇ ਹੋ।
ਬੰਦ ਕਰ, ਹਾਂ ਹਾਂ, ਉਸ ਟਾਈਮ ਇਹਨੂੰ ਬੰਦ ਕਰਕੇ ਉਸੇ ਟਾਈਮ ਜੇ ਲੋਕੀ ਲੈਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਗੰਨੇ ਦਾ ਰਸ ਪੀਓ,
ਹੂੰ ਹੂੰ।
ਅੱਛਾ ਜੀ।
ਹੈ ਨਾ, ਤੇ ਗੁੜ ਖਾਓ, ਸ਼ੱਕਰ ਖਾਓ, ਮਤਲਬ ਉਹ ਮਿੱਠੇ ਵੱਲ ਨਾ ਜਾਓ ਜਿਹੜਾ ਆਰਟੀਫਿਸ਼ੀਅਲ ਹੈ, ਰੱਬ ਦਾ
ਜੀ ਜੀ ਜੀ। ਹੂੰ।
ਜੀ
ਜੋ ਦਿੱਤਾ ਹੈ। ਅੱਛਾ, ਇੱਕ ਚੀਜ਼ ਹੋਰ ਹੈ,
ਜੀ
ਜੀ।
ਜੇ ਤੁਹਾਨੂੰ ਮੈਂ ਦੱਸ ਦੇਵਾਂ, ਜਿੰਨਾ ਵੀ ਫਰੂਟ ਹੈ ਡਾਇਬਟਿਕ ਪੇਸ਼ੈਂਟ ਲਈ ਕੋਈ ਵੀ ਬੰਦ ਨਹੀਂ ਹੈਗਾ।
ਜੀ।
ਅੱਛਾ ਜੀ।
ਹਰ ਇੱਕ ਫਰੂਟ ਦੇ ਵਿੱਚ ਸੁਕਰੋਸ ਜਿੱਦਾਂ ਹੈਗਾ, ਉਹ ਡਾਇਬਟੀਜ਼ ਨੂੰ ਕੰਟਰੋਲ ਕਰਦਾ।
ਨਾਲੇ ਕਹਿੰਦੇ ਵੀ ਮੈਂਗੋ ਨਹੀਂ, ਅੰਬ ਨਹੀਂ ਖਾਣਾ, ਚੀਕੂ ਨਹੀਂ ਖਾਣਾ, ਇਹਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਸ਼ੂਗਰ ਹੈ।
ਨਹੀਂ, ਮਿਠਾਸ ਹੈ, ਸ਼ੂਗਰ ਨਹੀਂ ਹੈ।
ਅੱਛਾ ਜੀ।
ਸ਼ੂਗਰ ਨਹੀਂ ਹੈ, ਮਿਠਾਸ ਹੈ,
ਮਤਲਬ ਕੁਦਰਤ ਨੇ ਜਿਹੜੀ ਚੀਜ਼ ਬਣਾਈ ਹੈ
ਮਿਠਾਸ ਹੋਰ ਚੀਜ਼ ਹੈ, ਸ਼ੂਗਰ ਨਹੀਂ।
ਨੈਚੁਰਲ ਸ਼ੂਗਰ ਹੈ।
ਤੁਸੀਂ ਉਹ ਖਾ ਸਕਦੇ ਹੋ,
ਹਾਂ ਹਾਂ ਹਾਂ, ਜਿਹੜੀ ਰੱਬ, ਜਿਵੇਂ ਹੁਣ ਮੰਨ ਲਓ ਅੱਜ ਤੁਸੀਂ ਅੰਬ ਖਾਣਾ, ਇਹ ਨਾ ਸੋਚੋ ਵੀ ਗੋਇਲ ਸਾਹਿਬ ਨੇ ਦੱਸਿਆ ਅੰਬ ਖਾਣਾ ਤਾਂ ਫਿਰ ਅੱਜ ਕਿਲੋ 2 ਕਿਲੋ ਲਿਆ ਕੇ ਘਰਦਿਆਂ ਤੋਂ
ਜੀ ਜੀ। ਹੂੰ। ਹਾਂਜੀ। ਵੀ ਇਕੱਠੇ ਹੀ ਖਾ
ਮੈਂ ਲਿਮਿਟਿਡ ਚੀਜ਼।
ਛੁਪਾ ਕੇ ਖਾਈ, ਚੋਰੀ ਚੋਰੀ ਖਾਈ ਜਾਓ।
ਹਾਂ।
ਨਹੀਂ, ਹਰ ਚੀਜ਼ ਦੀ ਐਕਸੈਸ ਤਾਂ ਫਿਰ ਮਾੜੀ ਹੈ ਜੀ, ਲਿਮਟ ਹੈ।
ਪਰ ਇੱਕ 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 ਉਹਦੀ ਲਿਮਟ ਆ, ਉਹਨੂੰ ਟੇਸਟ ਕਰੋ।
ਹੂੰ
ਅੱਛਾ ਗੋਇਲ ਸਾਹਿਬ, ਜਿਸ ਤਰ੍ਹਾਂ ਹੁਣ ਆਮ ਦੇਖੋ ਤੁਸੀਂ ਜਨਰਲ ਅਸੀਂ ਦੁਨੀਆ ਦੇ ਵਿੱਚ ਇਸ ਚੀਜ਼ ਦੇਖਦੇ ਹਾਂ ਵੀ ਚਾਹ ਦੇ ਵਿੱਚ ਮਿੱਠਾ ਨਹੀਂ ਪਾਉਣਾ ਤੇ ਲੱਡੂ ਪੰਜ ਪੰਜ ਖਾ ਜਾਣੇ ਆ।
ਹੂੰ ਹੂੰ। <laughs> ਇਹ ਦੱਸੋ ਮੈਨੂੰ।
ਜੀ।
ਪਤਾ ਉਹ ਗੱਲ ਹੈ ਵੀ ਮੈਂ ਜੀ ਮੁਰਗੀ ਤਾਂ ਨਹੀਂ ਖਾਂਦਾ, ਮੈਂ ਆਂਡਾ ਖਾ ਲੈਂਦਾ।
ਹੂੰ। ਹਾਂ ਹਾਂ, ਬਿਲਕੁਲ ਜੀ।
ਵੀ ਕਮਲਿਆ ਮੁਰਗੀ ਖਾਏਗਾ ਉਹਦੀ ਤਾਂ ਇੱਕ ਅੱਧੀ ਲੱਤ ਖਾਏਗਾ, ਆਂਡਾ ਖਾ ਗਿਆ ਤੂੰ ਤਾਂ ਸਾਰੀ ਖਾ ਗਿਆ,
ਤੇ ਉਹ ਤਾਂ ਸਾਰੀ ਸਾਰੀ ਦੀ
ਸਾਰੀ ਉਹ ਖਾ ਗਿਆ।
ਜੰਮਣ ਤੋਂ ਪਹਿਲਾਂ ਹੀ
ਸਾਰੀ ਮੁਰਗੀ ਖਾ ਲਈ।
ਬਿਲਕੁਲ ਜੀ ਬਿਲਕੁਲ
ਖਾ ਗਿਆ।
ਬਿਲਕੁਲ ਜੀ।
ਮਤਲਬ ਕਹਿਣ ਦਾ ਵੀ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਜਿਵੇਂ ਹੁਣ ਲੋਕੀ ਫਿੱਕੀ ਚਾਹ ਪੀਂਦੇ ਆ,
ਹਾਂਜੀ।
ਜੀ।
ਪਹਿਲੀ ਗੱਲ ਤਾਂ ਜਿਹੜੀ ਚਾਹ ਹੈ, ਸ਼ੂਗਰ ਜਦੋਂ ਤੁਹਾਨੂੰ ਹੋ ਗਈ, ਚਾਹ ਬਿਲਕੁਲ ਬੰਦ ਹੀ ਕਰ ਦੇਣੀ ਚਾਹੀਦੀ ਆ,
ਜੀ।
ਅੱਛਾ ਜੀ, ਇਹ
ਓਕੇ।
ਇਹਨੂੰ ਲੈਣਾ ਨਹੀਂ ਚਾਹੀਦਾ।
ਧਿਆਨ ਰੱਖਣਾ ਹੈ
ਉਹਦੇ ਵਾਸਤੇ ਹਰਬਲ ਟੀ ਆਉਂਦੀਆਂ ਨੇ ਬਹੁਤ ਵਧੀਆ, ਗ੍ਰੀਨ ਟੀ ਆਉਂਦੀ ਆ ਬਹੁਤ
ਹੂੰ। ਜੀ ਜੀ।
ਜੀ।
ਵਧੀਆ।
ਹੂੰ।
ਗ੍ਰੀਨ ਟੀ ਵੀ ਹੈ ਨਹੀਂ ਜਿਹੜੀ ਪ੍ਰੋਸੈਸ 'ਚ ਹੈ, ਨੈਚੁਰਲ ਗ੍ਰੀਨ ਟੀ, ਉਹਦੀਆਂ ਪੱਤੀਆਂ ਲਿਆ ਕੇ ਪਿਓਰ ਮੰਗਾ ਕੇ ਖਾ ਕੇ ਦੇਖੋ, ਤੁਹਾਨੂੰ ਪਤਾ
ਜੀ।
ਓਕੇ।
ਲੱਗੂਗਾ। ਔਰ ਉਹ ਜਿਹੜੀ ਹਰਬਲ ਟੀ ਹੈ, ਇੱਕ ਆਯੁਰਵੈਦਿਕ ਟੀ ਹੈ,
ਮਤਲਬ ਉਹ ਜਿਹੜੀ ਹੈਗੀ weight ਇੱਕ ਬੈਲੈਂਸ ਵੀ ਬਣਾ ਕੇ ਰੱਖਦੀ ਹੈ।
ਹਾਂ, weight ਬੈਲੈਂਸ ਕਰਦੀ ਹੈ
ਜੀ
ਹੂੰ।
ਤੇ ਤੁਹਾਡੀ ਐਨਰਜੀ। ਹੋਰ ਕੀ ਹੈ, ਚਾਹ ਦੀ ਆਪਾਂ ਨੂੰ ਤਲਬ ਜੀ ਹੁੰਦੀ ਹੈ ਵੀ ਨਹੀਂ ਪੀਤੀ ਤਾਂ ਸਿਰ ਜਿਹਾ ਦੁਖਣ ਲੱਗ ਜਾਂਦਾ,
ਜੀ
ਬਿਲਕੁਲ ਜੀ।
ਤੁਸੀਂ ਉਹਦੀ ਜਗ੍ਹਾ ਉਹ ਲੈ ਲਓ ਤੇ ਬਿਲਕੁਲ ਗ੍ਰੇਟ, ਤੁਹਾਡੀ ਬਾਡੀ ਵੀ ਨੈਚੁਰਲ ਤਰੀਕੇ ਨਾਲ ਠੀਕ ਰਹੂਗੀ।
ਹੂੰ।
ਕੁਛ ਵੀ ਨਹੀਂ, ਉਹ 'ਚ ਅਦਰਕ, ਸੁੰਢ, ਜਵੈਣ, ਸੌਂਫ, ਜੀਰਾ, ਇਹੋ ਜਿਹੀਆਂ 5-7 ਚੀਜ਼ਾਂ ਪਾਉਣੀਆਂ ਨੇ ਤਾਂ ਉਹ ਇੰਨੀ ਵਧੀਆ ਚਾਹ ਬਣ ਕੇ ਤੁਹਾਡੇ ਥੋੜ੍ਹੀ ਜਿਹੀ ਅਰਜੁਨ ਦਾ ਸ਼ੱਕ ਪਾ ਲਿਆ ਕਰੋ ਵਿੱਚ, ਤਾਂ ਕਿ
ਜੀ
ਅੱਛਾ ਜੀ।
ਕਦੇ ਜ਼ਿੰਦਗੀ 'ਚ ਕੋਈ ਨਿਆਣੇ ਨੂੰ ਐਂਬੂਲੈਂਸ ਨੂੰ ਫੋਨ ਨਾ ਕਰਨਾ ਪਵੇ ਵੀ ਹਾਰਟ ਅਟੈਕ ਹੋ ਗਿਆ,
ਅੱਛਾ, ਚਾਹ ਦੇ ਵਿੱਚ ਹੀ ਹੈ ਜੀ?
ਜੀ।
ਚਾਹ 'ਚ ਪਾਉਣੀ?
ਤਾਂ ਉਹ ਚਾਹ ਦੇ ਵਿੱਚ ਉਹ ਹਾਰਟ ਤੋਂ ਵੀ ਫਾਇਦਾ, ਕੋਲੈਸਟਰੋਲ ਤੋਂ ਫਾਇਦਾ।
ਅੱਛਾ ਜੀ। ਓਕੇ।
ਅਰਜੁਨ ਦਾ ਸੱਕ ਜਿਹੜਾ ਅਰਜੁਨ ਦਾ
ਹੂੰ।
ਅਰਜੁਨ ਛਾਲ ਜਿਹੜੀ ਹੈ,
ਛਾਲ ਹੈ ਉਹ, ਹਾਂ, ਕਿਉਂਕਿ ਸ਼ੂਗਰ,
ਅਰਜਨ ਛਾਲ।
ਇੱਕ ਤਰ੍ਹਾਂ ਦਾ ਇਹ ਸਰ ਮਤਲਬ ਅੰਮ੍ਰਿਤ ਮੰਨਿਆ ਜਾਂਦਾ ਆਯੁਰਵੇਦਾ ਵਿੱਚ।
ਹਾਂ, ਥਾਇਰਾਇਡ, ਸ਼ੂਗਰ, ਥਾਇਰਾਇਡ, ਕੋਲੈਸਟਰੋਲ, ਇਹ ਸਕੀਆਂ ਭੈਣਾਂ ਨੇ।
ਜੀ। ਅੱਛਾ ਜੀ।
ਇਹ ਇੱਕ ਬਿਮਾਰੀ ਹੁੰਦੀ ਹੈ ਤਾਂ ਸਾਰੀਆਂ ਫਿਰ ਇਕੱਠੀਆਂ ਹੁੰਦੀਆਂ ਨੇ। ਤੇ
ਹਾਂ ਜੀ
ਬਿਲਕੁਲ ਜੀ।
ਮਤਲਬ ਇਹਨਾਂ ਤੋਂ ਬਚਣ ਲਈ ਘਰੇਲੂ 2-4 ਚੀਜ਼ਾਂ ਨੇ, ਉਹਨਾਂ ਨੂੰ ਇਸਤੇਮਾਲ।
ਬਾਕੀ ਕੱਲ ਜਾਮਣਾਂ ਆ ਰਹੀਆਂ ਨੇ, ਕਰੇਲੇ ਖੂਬ ਆ ਰਹੇ ਨੇ, ਛੋਟੇ ਝਾੜ ਕਰੇਲੇ ਆ ਰਹੇ ਨੇ, ਇਹ ਬੜੇ ਵਧੀਆ ਨੇ ਸ਼ੂਗਰ ਲਈ ਜੀ।
ਹਾਂ, ਹੂੰ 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 ਬਿਲਕੁਲ। ਪਰਮਾਤਮਾ ਸਾਨੂੰ ਟਾਈਮ ਟੂ ਟਾਈਮ ਚੀਜ਼ਾਂ ਦਿੰਦਾ।
ਹਾਂਜੀ।
ਜੀ
ਹੁਣ ਉਹਨੂੰ ਪਤਾ ਵੀ ਜੇ ਮੈਂ ਇਹਨੂੰ ਸਾਰਾ ਸੀਜ਼ਨ ਜਾਮਨ ਦੇਤੀ ਬੰਦੇ ਨੂੰ ਤਾਂ ਉਹਨੇ ਉਹ ਖਾ ਖਾ ਕੇ ਨਾਸ ਮਾਰ ਲੈਣਾ ਆਪਣਾ,
ਹਾਂ, ਬਿਲਕੁਲ। ਹੂੰ।
ਜੀ
ਨਾਸ ਮਾਰ।
ਕਿਉਂਕਿ ਜਾਮਨ ਜਿਹੜੀ ਆ ਡਾਇਰੈਕਟ ਇਨਸੂਲਿਨ ਆ, ਉਹ 2 ਕੁ ਮਹੀਨੇ ਦਿੰਦਾ।
ਹੂੰ।
ਆਮ ਲੋਕਾਂ ਲਈ ਜਿਹੜੇ ਨੂੰ ਸ਼ੂਗਰ ਨਹੀਂ ਹੈਗੀ ਉਹ ਖਾ ਲੈਂਦੇ ਆ, ਠੀਕ ਰਹਿੰਦੇ ਆ।
ਜੀ।
ਠੀਕ ਰਹਿੰਦੇ।
ਤੇ ਉਸ ਤੋਂ ਬਾਅਦ ਹੁਣ ਨਸੂੜੀਆਂ ਲੱਗੀਆਂ ਹੋਈਆਂ ਨੇ ਪੇੜਾਂ ਦੇ ਉੱਤੇ, ਨਸੂੜੇ ਜਿਨ੍ਹਾਂ ਨਾਲ ਆਪਾਂ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਪਰ ਬੜਾ
ਪਤੰਗ,
ਆਪਾਂ ਪਤੰਗ
ਘਟ ਗਿਆ ਜੀ ਇਹ ਦਰਖਤ।
ਹਾਂ
ਵੀ ਬਣਾਈ ਦੇ ਸੀ।
ਹਾਂਜੀ।
ਹਾਂ, ਪਤੰਗ ਉਡਾਉਂਦੇ ਸੀ, ਉਹ ਅੱਗੇ ਪਹਿਲਾਂ ਖਾਂਦੇ ਵੀ ਸੀ ਤੇ
ਹਾਂਜੀ ਹਾਂਜੀ।
ਖਾਂਦੇ
ਖਾਂਦੇ ਵੀ ਸੀਗੇ ਜੀ
ਹਾਂ,
ਵੀ ਸੀ ਜੀ,
ਉਹ।
ਤੇ ਉਹ ਜਿਹੜੇ ਨਸੂੜੇ ਨੇ ਉਹ ਖਾਂਦੇ ਰਹੋ ਤਾਂ ਸਰੀਰ ਦੀ ਇੱਕ ਲਚਕ, ਲੁਬਰੀਕੇਸ਼ਨ।
ਬਿਲਕੁਲ। ਕਿਆ ਬਾਤ ਹੈ ਜੀ।
ਅੱਛਾ ਜੀ।
ਰੱਬ ਨੂੰ ਕੀ ਲੋੜ ਪਈ ਐਵੇਂ ਪੇੜਾਂ ਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਲਾਊਗਾ, ਉਹ ਆਪਣੇ ਲਈ ਉਹ ਲਾਉਂਦਾ।
ਅੱਛਾ, ਵਰਦਾਨ ਆਯੁਰਵੇਦਾ ਦੇ ਵਿੱਚ ਹੋਰ ਐਸੀ ਕਿਹੜੀ ਚੀਜ਼ ਹੈਗੀ ਜਿਹੜੀ ਜਿਹੜੇ ਮਰੀਜ਼ ਹੈ, ਡਾਇਬਟਿਕ ਜਿਹੜੇ ਪੇਸ਼ੈਂਟ ਹੈ, ਉਹ ਕਿਹੜੀ ਤੁਹਾਡਾ ਪ੍ਰੋਡਕਟ ਹੈ ਜਿਹੜਾ ਉਹ ਕਿਹੜਾ ਪ੍ਰੋਡਕਟ ਲੈ ਕੇ ਤੇ ਉਹ ਆਪਣੇ ਸਰੀਰ ਨੂੰ ਠੀਕ ਰੱਖ ਸਕਦੇ ਹੋ?
ਬਿਲਕੁਲ ਜੀ। ਹੂੰ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰਾਂ, ਇਹ ਡਿਟੇਲ ਦੱਸਾਂ।
ਜੀ
ਹੂੰ।
ਇੱਕ ਤਾਂ ਡਾਇਬਟੀਜ਼ ਕੰਟਰੋਲ ਪਾਊਡਰ ਹੈ, ਜਿਹ 'ਚ ਅਸੀਂ ਬੜੇਵੇਂ ਦੀ ਗਿਰੀ, ਮਤਲਬ ਕਹਿ ਲਓ
ਓਕੇ, ਉਹ ਜਿਹੜਾ ਪਹਿਲਾਂ
ਜੀ
ਕਾਟਨ ਸੀਡ ਪਾ ਕੇ ਉਹਨੂੰ ਅਸੀਂ ਗੌਰਮੈਂਟ ਤੋਂ ਅਪਰੂਵਡ ਕਰਾਇਆ ਬਕਾਇਦਾ, ਤੇ ਉਹਦੇ ਲੈਣ ਦੇ ਨਾਲ ਕੀ ਹੁੰਦਾ ਕਿ ਸ਼ੂਗਰ ਦਿਨਾਂ 'ਚ ਕੰਟਰੋਲ ਹੁੰਦੀ ਆ।
ਦਿਖਾਇਆ ਤੁਸੀਂ। ਓਕੇ। ਹੂੰ।
ਜੀ
ਦੂਜੀ ਚੀਜ਼ ਇਹਦੇ ਵਿੱਚ ਅਸੀਂ ਇੱਕ ਹੋਰ ਦਿੱਤੀ ਹੈ, ਉਹ ਦਿੱਤੀ ਹੈਗੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਕਾਲੇ
ਜੀ।
ਕਾਲਾ ਜਾਮਣ ਗੂੰਦ।
ਜਾਮਣ ਦੇ ਪੇੜ ਦੀ ਗੂੰਦ।
ਅੱਛਾ ਜੀ।
ਗੂੰਦ ਕੇ ਇਹ ਜਿਹੜੀ ਚੀਜ਼ ਆ, ਇਹ ਕਾਲੇ ਜਾਮਣ ਦਾ ਗੂੰਦ, ਇਹ ਜਦੋਂ ਅਸੀਂ ਲਿਆ, ਉਹ ਜਿਹੜਾ ਗੂੰਦ ਹੈ ਨਾ ਜੀ, ਉਹਦਾ ਮੈਂ ਤੁਹਾਨੂੰ ਸਿੱਧੇ ਸ਼ਬਦਾਂ 'ਚ ਦੱਸਾਂ ਵੀ ਜਿਵੇਂ ਇਨਸਾਨ ਹੈ ਸਾਡਾ,
ਜੀ ਜੀ।
ਜੀ
ਹਾਂਜੀ।
ਸਾਡੇ ਸਰੀਰ 'ਚ ਬਲੱਡ ਹੈ, ਹੋਰ ਸਾਰੀਆਂ ਚੀਜ਼ਾਂ ਨੇ, ਹੱਡੀਆਂ ਨੇ, ਮਾਸ ਹੈ, ਸਭ ਕੁਛ ਹੈ, ਪਰ ਇੱਕ ਸਾਡੇ ਸਰੀਰ 'ਚ ਹੈ ਜਿਹੜੀ ਸੰਤਾਨ ਪੈਦਾ ਕਰਨ ਦੀ ਸ਼ਕਤੀ ਰੱਖਦਾ, ਉਹ ਸਾਡਾ ਵੀਰਜ ਹੈ।
ਹੂੰ ਹੂੰ। ਹੂੰ।
ਜੀ
ਇਸੇ ਤਰ੍ਹਾਂ ਮਹਿਲਾਵਾਂ ਦੇ ਵਿੱਚ ਹੈ, ਹੈ ਨਾ, ਉਹ ਜਿਹੜੀ ਚੀਜ਼ ਆ, ਉਹ ਵੀਰਜ ਜਿਹੜਾ ਹੈਗਾ ਉਹ ਪੇੜ ਦਾ ਵੀਰਜ ਹੈ, ਜਿਹੜਾ
ਜੀ
ਓਕੇ ਜੀ।
ਤੁਸੀਂ ਗੂੰਦ ਲੈਂਦੇ ਹੋ।
ਗੂੰਦ।
ਜੀ।
ਤੁਸੀਂ ਬਾਕੀ ਜੋ ਮਰਜ਼ੀ ਖਾ ਲਓ, ਜਿਹੜਾ ਉਹ ਗੂੰਦ ਹੈ ਉਹਦਾ ਜਿਹੜਾ ਰਿਜ਼ਲਟ ਆਉਣਾ ਤੁਸੀਂ ਸੋਚ ਵੀ ਨਹੀਂ ਸਕਦੇ।
ਅੱਛਾ ਜੀ,
ਜਿਨ੍ਹਾਂ ਲੋਕਾਂ
ਜੀ ਜੀ।
ਮਤਲਬ ਸਭ ਤੋਂ ਜ਼ਿਆਦਾ ਫਾਇਦੇਮੰਦ ਚੀਜ਼ ਉਹ ਹੈ।
ਨੂੰ, ਹਾਂ, ਜਿਨ੍ਹਾਂ ਲੋਕਾਂ ਨੂੰ ਇਨਸੂਲਿਨ ਟੀਕਾ ਲੱਗਦਾ, ਉਹਨਾਂ ਲਈ ਕਾਲੇ ਜਾਮਨ ਦਾ ਗੂੰਦ ਕਮਾਲ ਦੀ ਚੀਜ਼ ਹੈ।
ਹੂੰ। ਕਿਆ ਬਾਤ ਹੈ ਜੀ।
ਇਹ ਚੀਜ਼ ਜਿਹੜੀ ਹੈਗੀ, ਜਿਵੇਂ ਹੁਣ ਗੋਇਲ ਸਾਹਿਬ ਨੇ ਦੱਸਿਆ, ਇਸ ਦਵਾਈ ਦੇ ਵਿੱਚ ਉਹ ਚੀਜ਼ ਕਿੰਨੀ ਕੁ ਮਾਤਰਾ ਦੇ ਵਿੱਚ ਹੈ ਤੇ ਕਿੰਨੀ ਕੁ ਲਾਹੇਵੰਦ ਹੈ?
ਇਹ ਜਿੰਨੀ ਲੋੜ ਹੁੰਦੀ ਹੈ ਜੀ, ਜਿਵੇਂ ਹੁਣ ਇਹਦੇ ਵਿੱਚ ਹੋਰ ਕਈ ਚੀਜ਼ਾਂ ਨੇ, ਜਾਮਨ ਦਾ ਗੋਂਦ ਹੋ ਗਿਆ, ਇਹ 'ਚ ਫਿਰ ਕਾਲੀ ਹਲਦੀ ਹੈਗੀ ਆ,
ਹੂੰ।
ਜੀ।
ਕਾਲਾ ਜੀਰਾ, ਕਾਲੀ ਜੀਰੀ ਪਾਈ ਗਈ ਹੈ ਇਹਦੇ ਵਿੱਚ,
ਕਾਲਾ ਜੀਰਾ।
ਅੱਛਾ, ਕਾਲੀ ਜੀਰੀ ਸ਼ੂਗਰ ਦੇ ਲਈ ਬਹੁਤ ਅੱਛੀ ਹੈ।
ਬਹੁਤ ਗੁੱਡ ਚੀਜ਼ ਹੈ ਜੀ। ਤੇ ਫਿਰ ਇਹਦੇ ਵਿੱਚ
ਮੇਰੀ ਵਾਈਫ ਕਾਲੀ ਜੀਰੀ ਦਾ ਇੱਕ ਇੱਕ ਚਮਚ ਯਾਨੀ ਸਵੇਰੇ ਉੱਠ ਕੇ ਲੈਂਦੀ ਹੈ ਜੀ, ਇਹ ਮਤਲਬ ਫਾਇਦੇਮੰਦ ਚੀਜ਼ ਹੈ।
ਹਾਂ, ਬਹੁਤ ਫਾਇਦੇਮੰਦ ਹੈ।
ਹੂੰ।
ਔਰ ਅੱਜ ਤੁਹਾਨੂੰ ਕਾਲਾ ਜਾਮਨ ਦੇਵਾਂਗੇ, ਤੁਸੀਂ ਉਹਨਾਂ ਨੂੰ ਵੀ ਦਿਓ। ਜਿੱਦਾਂ ਤੁਸੀਂ ਸ਼ਿਲਾਜੀਤ ਖਾ ਕੇ ਘੋੜੇ 'ਤੇ ਚੜ੍ਹੇ ਹੋ, ਉਹ ਵੀ ਇਹਨੂੰ ਜਾਮਨ ਨੂੰ ਖਾ ਕੇ ਤੁਹਾਨੂੰ ਦੱਸਣਗੇ ਵੀ ਅਸੀਂ ਕਿੰਨੇ ਕੁ ਤੰਦਰੁਸਤ।
ਕਿਆ ਬਾਤ ਹੈ।
ਹਾਲਾਂਕਿ ਸ਼ੂਗਰ ਨਹੀਂ ਹੈ, ਲੇਕਿਨ ਫਿਰ ਵੀ ਅਸੀਂ ਆਯੁਰਵੈਦਿਕ ਚੀਜ਼ਾਂ ਅਸੀਂ ਇਸਤੇਮਾਲ ਕਰਦੇ ਰਹਿੰਦੇ ਹਾਂ।
ਹਾਂ, ਇਹ ਚੀਜ਼ਾਂ ਖਾਂਦੇ ਰਹਿਣਾ ਚਾਹੀਦਾ। ਹਾਂ, ਇਹ ਖਾਣੀਆਂ ਚਾਹੀਦੀਆਂ ਨੇ ਤਾਂ ਕਿ ਸਾਡੇ ਸਰੀਰ ਦੇ ਵਿੱਚ ਅਸੀਂ ਰੋਜ਼ ਪੈਸਟੀਸਾਈਡ ਖਾ ਰਹੇ ਹਾਂ, ਜ਼ਹਿਰ ਖਾ ਰਹੇ ਹਾਂ, ਦੁੱਧ ਦੇ ਵਿੱਚ ਵੀ ਮੱਝਾਂ ਵਾਲੇ ਟੀਕੇ ਲਾ ਕੇ ਚੋ ਰਹੇ ਹਾਂ।
ਹੂੰ। ਬਿਲਕੁਲ ਜੀ, ਹਰ ਚੀਜ਼ 'ਚ ਮਿਲਾਵਟ ਹੈ ਜੀ।
ਜੀ
ਤਾਂ ਉਹ ਚੀਜ਼ਾਂ ਤੋਂ ਬਚਣ ਵਾਸਤੇ ਸਭ ਤੋਂ ਬੈਸਟ ਚੀਜ਼ ਹੈ ਇਹ, ਜਿਹੜੀਆਂ ਘਰੇਲੂ ਨੁਸਖੇ ਨੇ। ਮੇਥੀ ਅਜਮਾਉਂਦੇ ਰਹੋ, ਕਲੌਂਜੀ ਲੈਂਦੇ ਰਹੋ।
ਜੀ
ਇੱਕ ਹੋਰ ਬੜੀ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਜੀਰਾ, ਅਜਵਾਇਣ ਅਤੇ ਸੌਂਫ,
ਕਲੌਂਜੀ ਜੀ।
ਜੀ।
ਜੀ ਜੀ
ਇਹ ਤਿੰਨ ਚੀਜ਼ਾਂ, ਇਹਨਾਂ ਨੂੰ ਤਵੇ 'ਤੇ ਰੋਸਟ ਕਰੋ ਬਰਾਬਰ ਬਰਾਬਰ ਪਾ ਕੇ, ਉਹ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ।
ਜੀ ਜੀ।
ਉਹ ਪਾਊਡਰ ਜਦੋਂ ਵੀ ਰੋਟੀ ਖਾ ਕੇ ਹਟਦੇ ਆ, ਥੋੜ੍ਹਾ ਜਿਹਾ ਖਾ ਲਓ
ਅੱਛਾ ਜੀ।
ਹਾਜ਼ਮੇ ਲਈ ਦੋਸਤ ਹੈ ਜੀ।
ਹਾਜ਼ਮੇ ਲਈ, ਢਾਬੇ 'ਤੇ ਜਾ ਕੇ।
ਅੱਛਾ, ਜਿਨ੍ਹਾਂ ਦੇ ਕੋਲ ਇਸ ਤਰ੍ਹਾਂ ਦਾ ਚੀਜ਼ ਕਰਨ ਦਾ ਸਮਾਂ ਨਹੀਂ ਹੈ, ਉਹ ਕੀ ਤੁਹਾਡੀ ਇਸ ਤਰ੍ਹਾਂ ਦੀ ਮੈਡੀਸਨ ਹੈ ਜੀ ਉਹਦੇ ਵਿੱਚ ਸਾਰੀ ਚੀਜ਼ ਮਿਲੇ?
ਹੂੰ ਹੂੰ।
ਦੇਖੋ, ਜਿਹੜੇ ਲੋਕੀ ਕਹਿੰਦੇ ਆ ਸਾਡੇ ਕੋਲ ਸਮਾਂ ਨਹੀਂ ਹੈਗਾ, ਉਹ ਜਦੋਂ ਸਾਨੂੰ ਫੋਨ ਕਰਦੇ ਆ, ਅਸੀਂ ਫਿਰ ਉਹਨਾਂ ਨੂੰ ਦੱਸਦੇ ਹਾਂ ਵੀ ਇਹ ਸਮਾਂ ਕਿੱਥੋਂ ਕੱਢਣਾ, ਇਹਨਾਂ ਨੂੰ ਘਰੇ ਹੀ ਬਣਾਓ,
ਅੱਛਾ ਜੀ।
ਓਕੇ ਜੀ।
ਅੱਖਾਂ ਮੂਹਰੇ ਬਣਾਓ ਅਤੇ ਖਾਓ।
ਅੱਛਾ ਜੀ।
ਜੀ।
ਜਿਹੜੀਆਂ ਅਸੀਂ ਦੇਣੀਆਂ ਨੇ ਚੀਜ਼ਾਂ, ਅਸੀਂ ਪ੍ਰੋਸੈਸ 'ਚ ਦੇਣੀਆਂ ਨੇ, ਗੌਰਮੈਂਟ ਤੋਂ ਰਜਿਸਟਰਡ ਜਿਹੜੀਆਂ ਚੀਜ਼ਾਂ ਨੇ, ਜਿਹਦੇ ਅਸੀਂ ਮਤਲਬ ਕਹਿ ਲਓ ਕਿ ਲਾਇਸੈਂਸ ਦੇ ਅੰਡਰ ਲੈਂਦੇ ਹਾਂ ਚੀਜ਼ਾਂ।
ਓਕੇ
ਹੂੰ ਹੂੰ।
ਹੁਣ ਜਿਵੇਂ ਇਹ ਕਾਲਾ ਜਾਮਨ ਗੂੰਦ ਹੈ, ਹੁਣ ਇਹਦੇ 'ਚ ਇੱਕ ਸ਼ੂਗਰੀਨ ਅੰਮ੍ਰਿਤ ਕੈਪਸੂਲ ਹੈ, ਇਹ ਹੈ ਹੀ ਅੰਮ੍ਰਿਤ ਆ।
ਜੀ, ਠੀਕ ਹੈ ਜੀ। ਜੀ।
ਓਕੇ।
ਅੱਛਾ ਜੀ।
ਜਿਹਨੂੰ ਸ਼ੂਗਰ ਨਹੀਂ ਵੀ ਹੈਗੀ, ਅਸੀਂ ਉਹਨੂੰ, ਜਿਵੇਂ ਹੁਣ ਕਈਆਂ ਨੂੰ ਵੰਸ਼ਨੁਮਾ ਰੋਗ ਦਾ ਡਰ ਰਹਿੰਦਾ ਵੀ ਮੇਰੇ ਬਾਪੂ ਨੂੰ ਹੈ ਜੀ, ਮੇਰੀ ਬੇਬੇ ਨੂੰ ਹੈ, ਕਿਤੇ ਸਾਨੂੰ ਨਾ, ਬੱਚੇ
ਆਹੋ, ਅੱਗੇ ਅੱਗੇ ਬੱਚਿਆਂ ਨੂੰ ਹੋ ਜਾਂਦੀ ਹੈ।
ਹਾਂਜੀ ਹਾਂ।
ਹਾਂਜੀ।
ਨਾਲ ਆਉਂਦੇ ਨੇ, ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਖਾਈ ਜਾਓ।
ਹੂੰ ਹੂੰ।
ਇਹ 30 ਸਾਲ ਹੋ ਗਏ ਜੀ ਸਾਨੂੰ ਜਿਹਨਾਂ ਨੂੰ ਖਵਾ ਰਹੇ ਹਾਂ, ਅੱਜ ਤੱਕ ਉਹ ਇਹ ਨਹੀਂ ਕਹਿ ਸਕਦੇ ਵੀ ਸਾਨੂੰ ਸ਼ੂਗਰ ਦੀ, ਹਾਰਟ ਦੀ, ਕੋਲੈਸਟਰੋਲ ਦੀ ਕੋਈ
ਅੱਛਾ ਜੀ।
ਕੋਈ ਕਿਆ ਬਾਤ ਹੈ।
ਪ੍ਰੋਬਲਮ ਹੈ। ਇਹ ਉਹ ਚੀਜ਼ਾਂ ਨੇ,
ਅੱਛਾ ਜੀ।
ਜੀ
ਮਤਲਬ
ਅੱਛਾ, ਜਿਹਨੂੰ
ਜੀ।
ਇਹ ਉਹਨਾਂ ਨੂੰ ਪ੍ਰੋਵਾਈਡ।
ਜੋੜਾਂ ਦਾ ਕੁਝ ਦਰਦ ਵੀ ਇਹ ਸ਼ੂਗਰ ਦੇ ਨਾਲ ਕਨੈਕਟ ਰੱਖਦਾ ਜੀ?
ਨਹੀਂ, ਇਹ ਹੱਡੀਆਂ ਤੇ ਪਾਉਂਦੀ ਹੈ ਅਸਰ ਸ਼ੂਗਰ, ਹੈ ਨਾ ਜੀ?
ਬਹੁਤ ਵੱਡਾ ਕਨੈਕਸ਼ਨ, ਬਹੁਤ ਵੱਡਾ ਕਨੈਕਸ਼ਨ ਹੈ ਜੀ,
ਜੀ।
ਅੱਛਾ
ਹੱਡੀਆਂ 'ਤੇ, ਚਮੜੀ 'ਤੇ, ਅੱਖਾਂ 'ਤੇ। ਉਹੀ ਤਾਂ ਗੱਲ ਕਹਿੰਦੇ ਜੀ, ਸ਼ੂਗਰ ਜਿਹੜਾ ਹੈਗਾ ਇਹਨੂੰ ਐਂ ਸਮਝ ਲਓ ਵੀ ਜਿਵੇਂ ਲੱਕੜ ਨੂੰ ਘੁਣ ਲੱਗ ਜਾਂਦਾ ਹੈ, ਸਰੀਰ ਨੂੰ ਐਂ ਲੱਗ
ਜੀ।
ਹੂੰ।
ਹੂੰ।
ਜਾਂਦਾ, ਉੱਤੋਂ ਬੜਾ ਸੋਹਣਾ ਲੱਗਦਾ ਸਰੀਰ, ਅੰਦਰੋਂ ਥੋਥਾ ਹੋ ਜਾਂਦਾ।
ਨਹੀਂ, ਕਈ ਲੋਕ ਫੁੱਲ ਜਾਂਦੇ ਆ, ਕਈ ਬਿਲਕੁਲ ਹੀ ਸੁੱਕ ਜਾਂਦੇ ਆ ਜੀ, ਇਹ ਵੀ ਦੇਖਿਆ ਗਿਆ ਨਾ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਔਰ ਕਈ ਜੰਮਦਿਆਂ ਬੱਚਿਆਂ ਨੂੰ ਸ਼ੂਗਰ, ਬੱਚੇ ਦਾ ਕੀ ਇਲਾਜ ਹੈ ਜੀ? ਬੱਚੇ ਨੂੰ ਕੋਈ ਦੇ ਸਕਦੇ ਆ ਇਹਦੇ ਵਿੱਚੋਂ ਆਪਾਂ?
ਹਾਂ, ਇਹ ਤੁਹਾਡੀ ਵੱਡੀ ਗੱਲ ਹੈ, ਇਹ ਅਵੇਅਰ ਕਰਨਾ ਬਹੁਤ ਜ਼ਰੂਰੀ ਸੀਗਾ, ਤੁਸੀਂ ਕੁਐਸਚਨ ਕੀਤਾ।
ਹਾਂਜੀ। ਜੀ ਜੀ।
ਮੈਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਆ, ਉਹਨਾਂ ਦੇ ਘਰ 'ਚ ਕਿਸੇ ਵੀ ਬੱਚੇ ਨੂੰ ਅਗਰ ਡਾਇਬਟੀਜ਼ ਦੀ ਪ੍ਰੋਬਲਮ ਹੈ, 13 ਸਾਲ ਦੀ ਉਮਰ ਜਦੋਂ ਉਹਦੀ ਹੋਣੀ ਆ, ਉਹਨੂੰ ਓਰਲ ਮੈਡੀਸਨ ਉਸ ਤੋਂ ਬਾਅਦ ਸ਼ੁਰੂ ਕਰ ਸਕਦੇ ਆ।
ਹੂੰ। ਜੀ। ਹਾਂਜੀ।
ਓਰਲ ਮਤਲਬ ਖਾਣ ਵਾਲੀ ਦਵਾਈ।
ਜੀ
ਉਸ ਤੋਂ ਪਹਿਲਾਂ ਉਹਨੂੰ ਇਨਸੂਲਿਨ ਇੰਜੈਕਸ਼ਨ 'ਤੇ ਹੀ ਰੱਖਣਾ ਪਊਗਾ।
ਹੂੰ ਹੂੰ
ਕਈ ਲੋਕੀ ਮੇਰੇ ਕੋਲ ਵੀ ਫੋਨ ਕਰ ਲੈਂਦੇ ਆ, ਸਾਡੇ ਸਟਾਫ ਨੂੰ ਕਰ ਲੈਂਦੇ ਆ ਵੀ ਗੋਇਲ ਸਾਹਿਬ ਕੋਈ ਦਵਾਈ ਦੱਸ ਦਿਓ, ਤਾਂ ਕਈ ਇੱਦਾਂ ਦੇ ਲੋਕਾਂ ਕੋਲੇ ਜਾ ਫਸਦੇ ਆ ਜਿਹੜੇ ਕਹਿ ਦਿੰਦੇ ਆ ਇਹ ਤਾਂ ਜੜ੍ਹੋਂ ਖਤਮ ਕਰ ਦਾਂਗੇ, ਉਹ ਫਿਰ ਬੱਚਿਆਂ ਨੂੰ ਨੁਕਸਾਨ ਹੋ ਜਾਂਦਾ।
ਹੂੰ ਹੂੰ।
ਜੀ
ਤਾਂ ਬੱਚਿਆਂ ਨੂੰ ਜਿਹੜਾ ਹੈਗਾ ਬਹੁਤ ਹੀ ਇੰਟੈਲੀਜੈਂਟ, ਕੁਆਲੀਫਾਈਡ ਔਰ ਬਹੁਤ ਗੁੱਡ ਕਿਸੇ ਵੈਦ ਦੀ, ਜਿਹੜਾ ਵੀ ਤੁਹਾਡੇ ਨੇੜੇ ਤੇੜੇ ਹੋਵੇ, ਉਹਦੀ ਸਲਾਹ ਨਾਲ ਹੀ ਕੋਈ ਮੈਡੀਸਨ ਸਟਾਰਟ ਕਰਨੀ ਆ, ਅਦਰਵਾਈਜ਼ ਉਹ ਇਨਸੂਲਿਨ 'ਤੇ ਡਿਪੈਂਡ ਰਹੂਗਾ।
ਜੀ ਜੀ। ਹੂੰ ਹੂੰ ਹੂੰ।
13 ਸਾਲ ਤੋਂ ਲੈ ਕੇ 100 ਸਾਲ ਦੇ ਬਜ਼ੁਰਗਾਂ ਤੱਕ ਜਿਹੜਾ ਇਕੱਲਾ ਡਾਇਬਟੀਜ਼ ਕੰਟਰੋਲ ਪਾਊਡਰ ਅਤੇ ਕਾਲਾ ਜਾਮਨ ਗੋਂਦ ਦਾ DS capsule ਹੈ, ਇਹ ਕਮਾਲ ਰਿਜ਼ਲਟ ਕਰ ਰਿਹਾ ਜੀ।
ਜੀ।
ਇਹਦੇ ਨਾਲ ਮਤਲਬ ਉਹ ਲੋਕ ਜਿਹੜੇ ਆ ਕੇ ਮੇਰੇ ਕੋਲ ਬਹਿ ਜਾਂਦੇ ਨੇ ਵੀ ਗੋਇਲ ਸਾਹਿਬ ਸਿਰਫ ਅਸੀਂ ਦਵਾਈ ਲੈਣ ਦੇ ਮੂਡ 'ਚ ਤਾਂ ਨਹੀਂ ਆਏ, ਤੁਹਾਡੀਆਂ ਗੱਲਾਂ ਸੁਣ ਕੇ ਤੁਹਾਨੂੰ ਬਸ ਮਿਲਣ ਆਇਆ, ਕਈ ਤਾਂ
ਕਿਆ ਬਾਤ ਹੈ ਜੀ।
ਜੀ।
ਕਹਿਣਗੇ ਦੇਖਣ ਆਇਆ। ਉਹਨਾਂ ਨੂੰ ਫਿਰ ਜਦੋਂ ਮੈਂ ਬੈਠ ਕੇ ਸਮਝਾਉਣਾ ਵੀ ਇਹ ਚਾਹ ਪਾਇਆ ਹੋਇਆ, ਉਹ ਫਿਰ ਲੈ ਕੇ ਜਾਂਦੇ ਆ।
ਹੂੰ ਹੂੰ। ਮੈਨੂੰ ਲੱਗਦਾ ਤੁਹਾਡੀਆਂ ਗੱਲਾਂ ਸੁਣ ਕੇ ਸ਼ੂਗਰ ਲੈਵਲ ਠੀਕ ਆ ਜਾਂਦਾ ਹੋਣਾ ਜੀ, ਸੱਚ ਨਾਲ ਜੀ।
<laughs> ਬਿਲਕੁਲ ਆਉਣਾ ਚਾਹੀਦਾ ਜੀ।
ਅੱਛਾ, ਜਿਵੇਂ ਹੁਣ ਜਿਹੜਾ ਦਵਾਈ ਖਾਣ ਦੇ ਨਾਲ ਜਿਵੇਂ ਅੱਖਾਂ ਦੇ ਨਿਗਾਹ ਦੇ ਉੱਤੇ ਕੋਈ ਇਸੇ ਤਰ੍ਹਾਂ ਦਾ ਜਿਹੜਾ?
ਬਿਲਕੁਲ ਜੀ। ਹੂੰ
ਇਹਦੇ ਨਾਲ ਅੱਖਾਂ ਦੀ ਨਿਗਾਹ ਜੇ ਮਤਲਬ ਪ੍ਰੋਬਲਮ ਹੈਗੀ ਆ ਕਿਸੇ ਨੂੰ, ਮੋਤੀਆ ਆਉਣ ਦੇ ਚਾਂਸ ਨੇ, ਉਹਦੇ ਵਿੱਚ ਜਿਵੇਂ ਬਹੁਤ ਗੁੱਡ ਰਿਜ਼ਲਟ ਹੈ ਜੀ।
ਜੀ।
ਹੁਣ
ਅੱਛਾ ਜੀ।
ਹੂੰ ਹੂੰ।
ਕਈਆਂ ਨੂੰ ਡਾਕਟਰ ਕਹਿੰਦੇ ਨੇ ਤੁਹਾਡੀ ਸ਼ੂਗਰ ਜਿਹੜੀ ਆ ਬਾਰਡਰ ਲਾਈਨ 'ਤੇ ਆ, ਉਹ ਜੇ ਅਗਰ ਇਹ ਲੈਣਾ ਸ਼ੁਰੂ ਕਰ ਦੇਣ, 6 ਮਹੀਨੇ ਲੈ ਲੈਣ, ਮੁੜ ਕੇ ਸ਼ੂਗਰ ਦਾ ਨਾਮ ਨਿਸ਼ਾਨ ਨੇੜੇ ਨਹੀਂ ਆਉਂਦਾ।
ਜੀ
ਇਹ ਇੱਕ ਮਤਲਬ ਡਾਇਬਟੀਜ਼ ਕੰਟਰੋਲ ਦਾ ਸਿਸਟਮ ਹੈ।
ਜੀ ਜੀ।
ਜੀ।
ਇਹਨੂੰ ਜਿਵੇਂ ਹੁਣ ਇੱਕ ਕਿੱਟ ਹੈ ਸਾਡੀ, ਅਸੀਂ ਕਹਿੰਦੇ ਹੁੰਦੇ ਵੀ ਇਹਨੂੰ ਘਰੇ ਰੱਖੋ।
ਹੂੰ ਹੂੰ। ਜੀ।
ਕਈਆਂ ਨੂੰ ਮੈਂ ਆਦਤ ਪਾਉਣ ਵਾਸਤੇ ਇਹ ਫ੍ਰੀ ਵੀ ਦਿੰਦਾ, ਇਹ 2000 ਦਾ ਪ੍ਰੋਡਕਟ।
ਅੱਛਾ ਜੀ।
ਇਹ ਜਿਹੜੀ ਕਿੱਟ ਹੈ ਪੂਰੀ ਡਾਇਬਟੀਜ਼ ਕੰਟਰੋਲ ਦੀ ਕਿੱਟ ਹੈ, ਇਹ 'ਚ ਸਾਰੇ ਸਟ੍ਰਿਪ ਵਗੈਰਾ ਅਸੀਂ ਤਾਂ ਦੇ ਦਿੰਦੇ ਹਾਂ ਵੀ ਮਰੀਜ਼ ਨੂੰ ਆਦਤ ਪਵੇ ਸ਼ੂਗਰ ਚੈੱਕ
ਯਾਨੀ ਇਹ ਵਰਦਾਨ
ਹਾਂ।
ਕਰਨ ਦੀ।
ਆਯੁਰਵੇਦਾ ਦੇ ਵਿੱਚ ਅਵੇਲੇਬਲ ਹੈ, ਤੁਹਾਡੇ ਕੋਲ ਅਵੇਲੇਬਲ ਹੈ।
ਹਾਂ, ਅਵੇਲੇਬਲ ਹੈ, ਇਹ ਡਾਕਟਰ ਸ਼ੂਗਰਿਨ ਦੇ ਨਾਮ 'ਤੇ ਹੀ ਆ।
ਅੱਛਾ
ਇਹ ਜ਼ਰੂਰ ਦਿੰਦੇ ਹਾਂ ਅਸੀਂ ਤਾਂ ਕਿ ਉਹ ਆਪਦੀ ਸ਼ੂਗਰ ਚੈੱਕ ਕਰਦੇ ਰਹਿਣ ਟਾਈਮ ਟੂ ਟਾਈਮ। ਹੁਣ ਜਿਵੇਂ ਸ਼ੂਗਰ ਤੁਹਾਡੀ 100 ਮਿਲੀਗ੍ਰਾਮ ਹੈ ਅਤੇ ਡਾਕਟਰ ਸਾਹਿਬ ਨੇ ਤੁਹਾਡਾ ਮਿੱਠਾ ਮੁੱਠਾ ਸਭ ਬੰਦ ਕਰ ਰੱਖਿਆ
ਜੀ।
ਜੀ।
ਹਾਂਜੀ।
ਅਤੇ ਤੁਸੀਂ 100 ਮਿਲੀਗ੍ਰਾਮ ਹੈ, ਤੁਹਾਨੂੰ ਮਿੱਠਾ ਖਾਣਾ ਚਾਹੀਦਾ। ਮਤਲਬ ਜਿਵੇਂ ਹੁਣ ਗੰਨੇ ਦਾ ਰਸ ਹੈ, ਮੈਂ ਕਹਿੰਦਾ ਸਾਰੇ ਮਰੀਜ਼ਾਂ ਨੂੰ ਜਿੰਨੇ ਵੀ ਡਾਇਬਟਿਕ ਪੇਸ਼ੈਂਟ ਨੇ, ਬਈ ਗੰਨੇ ਦਾ ਰਸ ਪੀਓ, ਪਰ ਉਹਦੇ 'ਚ ਨਿੰਬੂ, ਅਦਰਕ, ਇਹ ਚੀਜ਼ਾਂ ਨਹੀਂ ਪਾਉਣੀਆਂ।
ਅੱਛਾ ਜੀ। ਅੱਛਾ ਜੀ। ਜੀ।
ਉਹਨੂੰ ਉਹਦੇ ਫਿਰ ਰੱਬ ਪਾ ਦਿੰਦਾ ਜੀ ਗੰਨੇ 'ਚ, ਪਹਿਲਾਂ ਹੀ ਖੱਟਾ ਮਿੱਠਾ ਕਰ ਦਿੰਦਾ ਉਹਨੂੰ, ਰੱਬ ਨੇ ਕਿਉਂ ਨੈਚੁਰਲ ਬਣਾ ਕੇ ਦਿੱਤਾ ਹੈ ਨਾ।
ਇਹ ਉਹ ਕਿਉਂ ਨਹੀਂ ਪਾਉਣੀ ਹੈ ਜੀ?
ਜਦੋਂ ਅਸੀਂ ਦਵਾਈ ਖਾਂਦੇ
ਓਕੇ, ਬਿਲਕੁਲ ਜੀ, ਬਿਲਕੁਲ।
ਹਾਂ,
ਆ, ਖਾਵਾਂਗੇ ਤੇ ਕਿੰਨੀ ਕੁ ਦੇਰ ਬਾਅਦ ਫਿਰ ਜਿਹੜਾ ਹੈਗਾ ਸ਼ੂਗਰ ਦਾ ਟੈਸਟ ਕਰਵਾ ਲੈਣਾ ਚਾਹੀਦਾ?
ਇਹਦਾ ਹਰ 3 ਮਹੀਨੇ ਬਾਅਦ ਅਸੀਂ ਟੈਸਟ ਕਰਵਾਉਂਦੇ ਹਾਂ ਅਤੇ ਇਹ ਜਿਹੜੀ ਕਿੱਟ ਅਸੀਂ ਦਿੰਦੇ ਹਾਂ, ਉਹ ਕਹਿੰਦੇ ਵੀ ਰੋਜ਼ ਆਪਦਾ ਟੈਸਟ ਕਰੀ ਚੱਲ।
ਅੱਛਾ ਜੀ।
ਹੁਣ ਉਹਦਾ ਰੋਜ਼ ਹੀ ਰੋਜ਼ ਹੌਸਲਾ ਬਣਦਾ ਜਾਂਦਾ।
ਤਾਂ ਇਸ ਤੁਸੀਂ ਆਪਣਾ ਇੱਕ ਚਾਰਟ ਬਣਾ ਲਓ।
ਹੁਣ ਸਿਰਫ ਇੱਕ ਭੁਲੇਖਾ ਹੀ ਹੈ,
ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਸਹੀ ਹੈ ਜੀ।
ਇੱਕ ਭੁਲੇਖਾ ਔਰ ਇੱਕ ਡਰ ਹੈ ਪੈਦਾ ਕੀਤਾ ਗਿਆ
ਹਾਂ।
ਜੀ
ਸਿਸਟਮ ਵੱਲੋਂ, ਤਾਂ ਉਹ ਮਰੀਜ਼ ਨੂੰ ਇੰਨਾ ਡਰਾ ਦਿੱਤਾ ਜਾਂਦਾ, ਉਹ ਫਿਰ ਉਹ ਡਰਿਆ ਹੋਇਆ ਉਹ ਗੋਲੀਆਂ ਖਾਈ ਜਾਂਦਾ। ਜਿਵੇਂ ਅੱਜ ਮੰਨ ਲਓ ਉਹਦੀ ਸ਼ੂਗਰ 400 ਮਿਲੀਗ੍ਰਾਮ ਹੈ, ਉਹਨੂੰ ਸੁਬਾਹ ਸ਼ਾਮ ਗੋਲੀ ਦੇਤੀ ਖਾਣ ਨੂੰ ਡਾਕਟਰ ਨੇ,
ਜੀ
ਹੂੰ
ਉਹ ਵਿਚਾਰਾ ਸੁਬਾਹ ਸ਼ਾਮ ਖਾਈ ਜਾਂਦਾ, ਡਾਕਟਰ ਕੋਲ ਤਾਂ ਨਹੀਂ ਜਾਂਦਾ ਵੀ ਉਹ ਫੀਸ ਫੇਰ ਲਊ 500, ਪੁੱਛਣ ਜਾਂਦਾ ਨਹੀਂ, ਅਤੇ ਉਹ ਖਾਈ ਜਾਂਦਾ, ਫਿਰ ਸ਼ੂਗਰ ਲੋ ਹੋ ਜਾਂਦੀ ਹੈ।
ਜੀ।
ਕਈ ਵਾਰੀ ਇਹ ਵੀ ਭਾਣਾ ਬੀਤਦਾ।
ਕਈ ਵਾਰੀ ਇਸ ਤਰ੍ਹਾਂ ਦਾ ਇਲਜ਼ਾਮ ਵੀ ਲੱਗਦਾ ਹੈ ਕਿ ਹਾਂਜੀ ਜਿਹੜੇ ਆਯੁਰਵੇਦਾ ਵਾਲੇ ਪ੍ਰੋਡਕਟ ਜਿਹੜੇ ਹੈਗੇ ਵੀ ਉਹਦੇ ਵਿੱਚ ਕੁਝ ਜਿਹੜੀਆਂ ਅੰਗਰੇਜ਼ੀ ਦਵਾਈਆਂ ਦਾ ਮਿਸ਼ਰਣ ਕਰ ਦਿੰਦੇ ਆ, ਇੱਦਾਂ ਜਿਹੜਾ ਹੈਗਾ,
ਹੂੰ।
ਜਿਹੜੇ ਆਯੁਰਵੈਦ ਦੇ ਸਿਸਟਮ ਹੈ ਨਾ, ਜਿਹੜੇ ਗੌਰਮੈਂਟ ਤੋਂ ਅਪਰੂਵਡ ਨੇ, GMP certified ਨੇ, ਉਹ ਇਹੋ ਜਿਹੀ ਗਲਤੀ ਕਦੇ ਵੀ ਨਹੀਂ ਕਰਦੇ।
ਕਿਉਂਕਿ ਜੇ ਉਹ
ਓਕੇ।
ਹਾਂ
ਕਰਨਗੇ ਤਾਂ ਉਹਨਾਂ ਦਾ ਲਾਇਸੈਂਸ ਕੈਂਸਲ ਹੋ ਸਕਦਾ।
ਹਾਂ, ਬਿਲਕੁਲ ਕੈਂਸਲ ਹੋ ਜਾਣਾ,
ਹਾਂ
ਨਹੀਂ, ਇਹ ਚੀਜ਼ ਦਾ ਤੁਸੀਂ ਵੱਧ ਤੋਂ ਵੱਧ ਧਿਆਨ ਰੱਖਣਾ ਕਿ ਜੋ ਇੱਕ ਰਜਿਸਟਰਡ ਚੀਜ਼ ਹੈ, ਜੋ ਇਹਦੇ ਤੇ ਲਿਖਿਆ ਹੋਇਆ ਤੁਸੀਂ ਉਹ ਖਾਓਗੇ ਤੇ ਜ਼ਰੂਰ ਤੁਹਾਨੂੰ ਉਸ ਚੀਜ਼ ਦਾ ਫਾਇਦਾ ਹੋਏਗਾ।
ਜੀ, ਬਿਲਕੁਲ ਬਿਲਕੁਲ।
ਫਾਇਦਾ ਮਿਲ ਜੂਗਾ ਜੀ।
ਇੱਕ ਬੜੀ ਗੱਲ ਆਪਾਂ ਨਾ ਕਈ
ਰੱਬ ਨੂੰ ਪਿਆਰੇ ਹੋ ਗਏ ਜੀ।
ਜੀ,
ਵਾਰੀ ਕੀ ਚੀਜ਼ ਆ, ਸਭ ਕੁਝ
ਹਾਂਜੀ।
ਵੈਰੀ ਸੈਡ।
ਜਾਣਦੇ ਹੋਏ ਇਗਨੋਰ ਕਰ ਦਿੰਦੇ ਹਾਂ। ਇੱਕ ਮੈਂ ਤੁਹਾਨੂੰ ਦੱਸ ਦਿੰਦਾ ਵੀ ਸ਼ੂਗਰ ਕਾਰਨ ਅੱਜ ਤੱਕ ਕਿਸੇ ਦੀ ਡੈਥ ਨਹੀਂ ਹੋਈ।
ਬਿਲਕੁਲ। ਹਾਂਜੀ। ਓਕੇ ਜੀ।
ਅੱਛਾ ਜੀ।
ਡੈਥ ਹੁੰਦੀ ਹੈ ਜਿਹੜੀਆਂ ਅਸੀਂ ਐਕਸੈਸ ਡੋਜ਼ ਖਾਈ ਜਾਂਦੇ ਹਾਂ, ਸ਼ੂਗਰ ਦੀਆਂ ਦਵਾਈਆਂ ਖਾਈ ਜਾਂਦੇ
ਜੀ ਜੀ ਜੀ।
ਜੀ।
ਹਾਂ, ਉਹਨਾਂ ਕਰਕੇ।
ਹੂੰ
ਇਸ ਲਈ ਸ਼ੂਗਰ ਦੇ ਮਰੀਜ਼ ਨੂੰ ਹਮੇਸ਼ਾ ਅਵੇਅਰ ਰਹਿਣਾ ਚਾਹੀਦਾ।
ਹੂੰ
ਔਰ ਇੱਕ ਗੱਲ ਨੋਟ ਕਰ ਲਓ, ਜਦੋਂ ਤੁਹਾਨੂੰ ਡਾਇਬਟੀਜ਼ ਹੋ ਜਾਂਦੀ ਆ ਤਾਂ ਤੁਹਾਡੇ ਘਰ ਦੇ ਆਸ-ਪਾਸ ਜ਼ਰੂਰ ਇੱਕ ਜਾਂ ਦੋ ਜਾਂ ਤੁਹਾਡੇ ਘਰ 'ਚ ਵੀ ਆਯੁਰਵੈਦਿਕ ਦੇ ਵੈਦ ਹੈਗੇ ਨੇ, ਕਿਉਂਕਿ ਅੱਜ ਕੱਲ੍ਹ ਸਾਡੇ ਬੱਚੇ ਬਹੁਤ BAMS ਕਰ ਰਹੇ ਨੇ, ਸਭ ਦੇ ਨੇੜੇ ਤੇੜੇ ਨੇ।
ਜੀ, ਬਿਲਕੁਲ। ਹੂੰ
ਉਹਨਾਂ ਨੂੰ ਆਪਦੀ ਪਾਈਪਲਾਈਨ 'ਚ ਰੱਖੋ ਅਤੇ ਉਹਨਾਂ ਦੇ ਨਾਲ ਡਿਸਕਸ ਪਹਿਲਾਂ ਕਰੋ, ਫਿਰ ਜਾਓ ਤੁਸੀਂ ਆਪਣਾ ਐਲੋਪੈਥੀ ਵੱਲ, ਉਸ ਤੋਂ ਬਾਅਦ ਤੁਸੀਂ ਜਾਓ ਬਾਕੀ ਚੀਜ਼ਾਂ ਵੱਲ।
ਹੂੰ
ਸਭ ਤੋਂ ਪਹਿਲਾਂ ਨੈਚੁਰੋਪੈਥੀ, ਯੋਗਾ ਔਰ ਆਯੁਰਵੈਦਿਕ ਸਿਸਟਮ ਨੂੰ ਆਪਣੇ ਨਾਲ ਜੋੜ ਕੇ ਰੱਖੋ ਔਰ ਉਹਨਾਂ ਲੋਕਾਂ ਦੀ ਰਿਸਪੈਕਟ ਕਰੋ। ਬਾਰ-ਬਾਰ ਫੀਸਾਂ ਵੀ ਨਹੀਂ ਦੇਣੀਆਂ ਪੈਂਦੀਆਂ, ਉਹ ਤੇ ਵਿਚਾਰੇ ਉਹੀ ਉੱਡੇ ਰਹਿੰਦੇ ਨੇ ਵੀ ਸਾਨੂੰ
ਜੀ ਜੀ।
ਜਦੋਂ ਕਿਸੇ ਨੂੰ ਡਾਇਬਟੀ ਹੋ ਜਾਂਦੀ ਹੈ,
ਪੁੱਛਦਾ। ਹਾਂ
ਹੂੰ।
ਸ਼ੂਗਰ ਹੋ ਜਾਂਦੀ ਹੈ, ਮਤਲਬ ਉਹ ਜਦੋਂ ਪਹਿਲੀ ਵਾਰੀ ਕਿਸੇ ਨੂੰ ਹੁੰਦੀ ਹੈ ਤੇ ਫਿਰ ਬੰਦੇ ਘਬਰਾ ਜਾਂਦੇ ਨੇ ਵੀ ਇਹ ਗੋਇਲ ਸਾਹਿਬ ਕਿਸ ਤਰੀਕੇ ਨਾਲ ਉਹਨੂੰ ਅਸੀਂ ਦੇਖ ਸਕਦੇ ਹਾਂ ਵੀ ਘਬਰਾਉਣ ਦੀ ਜ਼ਰੂਰਤ ਹੈਗੀ ਜਾਂ ਨਹੀਂ?
ਬੁੱਗਾ ਜੀ, ਬਿਲਕੁਲ ਨਹੀਂ ਘਬਰਾਉਣਾ।
ਨਾਲੇ ਇਹਦੇ ਸਾਈਨ ਕੀ ਨੇ ਜੀ, ਕਿਵੇਂ ਪਤਾ ਲੱਗਦਾ ਵੀ ਸ਼ੂਗਰ ਵੱਧ ਗਈ ਘਟ ਗਈ?
ਮੈਂ ਦੱਸ ਦਿੰਦਾ ਤੁਹਾਨੂੰ।
ਹਾਂਜੀ।
ਪਹਿਲਾਂ ਹੁੰਦਾ ਸੀ ਜਿਹੜੀ ਇੱਕ ਕਹਾਵਤ ਸੀ ਵੀ ਜੇ ਇਨਸਾਨ ਬਾਥਰੂਮ ਕਰਕੇ ਆਉਂਦਾ ਉੱਥੇ ਕੀੜੀਆਂ ਇਕੱਠੀਆਂ ਹੋ ਜਾਂਦੀਆਂ ਸੀ।
ਜੀ ਜੀ ਜੀ
ਹੁਣ ਉਹ ਨਾ ਤਾਂ ਉੱਦਾਂ ਬਾਥਰੂਮ ਹੁੰਦੇ ਨੇ,
ਅੱਛਾ ਜੀ।
ਬਿਲਕੁਲ, ਉਹ
ਹੂੰ।
ਸਭ ਕੁਝ ਬੰਦ ਹੈ ਡੱਬੇ 'ਚ, ਹੈ ਨਾ।
ਲਾਈਫ ਸਟਾਈਲ ਚੇਂਜ ਹੋ ਗਿਆ।
ਬਿਲਕੁਲ ਜੀ।
ਹਾਂ, ਅਤੇ ਹੁਣ ਕੀ ਆ, ਜਿਨ੍ਹਾਂ ਨੂੰ ਡਾਇਬਟੀਜ਼ ਹੁੰਦੀ ਆ, ਇੱਕ ਤਾਂ ਇਹ ਬਹੁਤ ਬੜੀ ਗੱਲ ਹੈ ਜੀ, ਬਾਥਰੂਮ ਬਾਰ-ਬਾਰ ਆਊਗਾ,
ਅੱਛਾ ਜੀ।
ਅੱਛਾ ਜੀ।
ਯੂਰਨ ਸਿਸਟਮ ਦੇ ਉੱਤੇ ਖਾਰਿਸ਼ ਹੋਣ ਲੱਗ ਜੂਗੀ,
ਹੂੰ।
ਜੀ
ਜਿੰਨਾ ਵੀ ਹੈ, ਚਾਹੇ ਲੇਡੀਜ਼ ਦਾ ਚਾਹੇ ਜੈਂਟਸ ਦਾ। ਅਤੇ ਇੱਦਾਂ ਦੀਆਂ ਜਿਹੜੀਆਂ ਸ਼ੂਗਰ ਦੇ ਨਾਲ ਲਾਹਮਤਾਂ ਆਉਂਦੀਆਂ ਨੇ, ਕਦੇ ਨਜ਼ਰ ਕਮਜ਼ੋਰ ਹੋ ਰਹੀ ਹੈ, ਥਕਾਵਟ, ਸਾਹ ਫੁੱਲਣ ਲੱਗ ਗਿਆ। ਇਹਦਾ ਸਭ ਤੋਂ ਵੱਡਾ ਜਿਹੜਾ ਪਹਿਲਾਂ ਪਤਾ ਲੱਗਦਾ ਜਦੋਂ ਡਾਕਟਰ ਕੋਈ ਕਹਿੰਦਾ ਵੀ ਜਾ ਕੇ ਸ਼ੂਗਰ ਚੈੱਕ ਕਰਾ,
ਜੀ।
ਹਾਂਜੀ।
ਉਹ ਪਤਾ ਲੱਗਦਾ ਜਦੋਂ ਉਹਨੂੰ ਬਾਰ-ਬਾਰ ਬਾਥਰੂਮ ਆਉਂਦਾ ਅਤੇ
ਅੱਛਾ ਜੀ।
ਓਕੇ ਜੀ।
ਚੱਕਰ ਆਉਣ ਲੱਗ ਜਾਂਦੇ ਨੇ, ਬੈਠ ਕੇ ਉੱਠਦਾ ਤਾਂ ਚੱਕਰ ਜਿਹੇ ਆਉਂਦੇ ਨੇ,
ਚੱਕਰ ਆਉਂਦੇ ਨੇ, ਓਕੇ।
ਅੱਛਾ ਜੀ।
ਤਾਂ ਉਹ ਚੀਜ਼ ਜਿਹੜੀ ਆ ਉਹ ਇੱਕ ਸ਼ੂਗਰ ਦੀ ਲਾਹਮਤ ਆ ਜਾਂਦੀ ਹੈ।
ਹੂੰ
ਅਤੇ ਲੇਕਿਨ ਇਹ ਜ਼ਰੂਰ ਹੈ ਵੀ ਘਬਰਾਉਣਾ ਨਹੀਂ ਚਾਹੀਦਾ। ਮੈਂ ਤੁਹਾਨੂੰ ਇੱਕ ਗੱਲ ਸਾਫ਼ ਸ਼ਬਦਾਂ 'ਚ ਕਹਿ ਦਿੰਦਾ, ਜਿੰਨੇ ਵੀ ਲੋਕ ਨੇ, ਜਦੋਂ ਵੀ ਸ਼ੂਗਰ ਤੁਹਾਨੂੰ ਪਤਾ ਲੱਗਦੀ ਆ ਤਾਂ immediate naturopathy, immediate Ayurvedic system, immediate ਆਪਣੇ ਘਰੇਲੂ ਨੁਸਖਿਆਂ ਦੇ ਵਿੱਚ ਚਲੇ ਜਾਓ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲਓ।
ਹੂੰ। ਜੀ।
ਔਰ ਇੱਕਦਮ ਜਦੋਂ ਅਸੀਂ ਮੋਟੀਆਂ-ਮੋਟੀਆਂ ਗੋਲੀਆਂ ਸ਼ੁਰੂ ਕਰ ਦਿੰਦੇ ਹਾਂ, ਟੀਕਾ ਲੱਗਣਾ ਸ਼ੁਰੂ ਹੋ ਜਾਂਦਾ।
ਹੂੰ।
ਉਹ ਤੋਂ ਬਾਅਦ ਫਿਰ ਜਿਹੜੇ ਆਯੁਰਵੇਦਿਸਟ ਆ ਜਾਂ ਸਾਡੇ ਵਰਗੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੇ, ਉਹਨਾਂ ਨੂੰ ਫਿਰ ਕਾਫੀ ਟਾਈਮ ਲੱਗਦਾ
ਜੀ।
ਜੀ।
ਉਸ ਪੇਸ਼ੈਂਟ ਨੂੰ ਕੰਟਰੋਲ ਕਰਨ 'ਚ, ਕਿਉਂਕਿ ਉਹਨੂੰ ਜਾਂਦੇ ਹੀ ਡਰਾ ਦਿੱਤਾ ਜਾਂਦਾ ਵੀ ਇਹ ਤਾਂ ਤੈਨੂੰ ਸਾਰੀ ਉਮਰ ਖਾਣੀ
ਬਿਲਕੁਲ ਜੀ।
ਮਤਲਬ ਡਾਇਬਟੀ ਜੇ ਹੋ ਗਈ ਹੈ ਤਾਂ ਉਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ, ਇੱਕ ਘਬਰਾਉਣ ਦੀ ਲੋੜ।
ਪਊ। ਹਾਂ, ਇੱਕਦਮ ਨਹੀਂ ਘਬਰਾਉਣਾ। ਖਾਣ ਦੇ ਵਿੱਚ ਉਹਨੂੰ 1 ਜਾਂ 2 ਚਮਚੇ ਰੋਜ਼ ਘੱਟੋ ਘੱਟ ਦੇਸੀ ਘਿਓ ਖਾਣਾ ਚਾਹੀਦਾ, ਮੱਖਣ ਖਾਣਾ ਚਾਹੀਦਾ।
ਤੇ ਨਾਲੇ ਤਾਂ ਸੁਣਿਆ ਦੇਸੀ ਘਿਓ ਕਹਿੰਦੇ ਵੀ
ਉਹ
ਹਾਂਜੀ ਹਾਂਜੀ।
ਕੋਲੇਸਟ੍ਰੋਲ ਹਾਈ ਕਰਦਾ, ਇਹਦੇ ਬਾਰੇ ਜ਼ਰਾ ਦੱਸ ਸਾਂਝੀ।
ਜਿਹੜਾ ਦੇਸੀ ਘਿਓ ਹੈ ਉਹ ਨਹੀਂ ਕਰਦਾ ਜੀ, ਜਿਹੜਾ ਮਿਲਾਵਟ ਵਾਲਾ ਦੇਸੀ ਘਿਓ ਆ ਉਹ ਜ਼ਰੂਰ ਕਰਦਾ।
ਜੀ।
ਮੈਂ ਕਹਿੰਦਾ ਨਾ ਮੂੰਗਫਲੀ ਦਾ ਤੇਲ ਖਾਓ,
ਜੀ ਜੀ ਜੀ।
ਅੱਛਾ ਜੀ।
ਸਰ੍ਹੋਂ ਦਾ ਤੇਲ ਖਾਓ, ਤਿਲਾਂ ਦਾ ਤੇਲ ਖਾਓ, ਜੈਤੂਨ ਦਾ ਤੇਲ ਖਾਓ।
ਤਿਲ ਦਾ ਵੀ ਚੰਗਾ ਮੈਨੂੰ ਲੱਗਦਾ ਹੈ ਨਾ, ਤਿਲਾਂ ਦਾ ਚੰਗਾ। ਹਾਂਜੀ।
ਅੱਛਾ ਜੀ।
ਜੈਤੂਨ ਦਾ ਖਾ ਲਓ।
ਇਹ ਤੇਲ ਉਹ ਨੇ ਜਿਹੜਾ ਬਹੁਤਾ ਅਮੀਰ ਆ ਉਹ ਜੈਤੂਨ ਖਾ ਲਓ, ਜਿਹੜਾ ਮੇਰੇ ਵਰਗਾ ਮਾੜਾ ਮੋਟਾ ਮਾਤੜ ਆ ਉਹ ਭਾਈ ਸਰ੍ਹੋਂ ਦਾ ਤੇਲ ਖਾ ਲਓ।
ਹੂੰ
ਸਰ੍ਹੋਂ ਦਾ ਤੇਲ ਸਭ ਤੋਂ ਵਧੀਆ।
ਮਤਲਬ ਸਰ੍ਹੋਂ ਦਾ ਤੇਲ ਜਿਹੜਾ ਤੁਹਾਡੇ ਸਰੀਰ ਦਾ ਪੋਸ਼ਣ ਕਰਦਾ, ਉਹਨੂੰ ਮਲੋ ਵੀ, ਉਹਨੂੰ
ਜੀ।
ਹੂੰ।
ਛਕੋ ਵੀ, ਕਮਾਲ ਦੇ ਰਿਜ਼ਲਟ ਤੁਸੀਂ ਚੰਦ ਦਿਨਾਂ 'ਚ ਦੇਖੋ
ਵਾਹ ਵਾਹ।
ਕਿਆ ਬਾਤ ਹੈ ਜੀ।
ਸਿਹਤ ਸੰਭਾਲ ਦੀ ਗੱਲ ਕਰ ਰਹੇ ਸੀਗੇ, ਕਿਉਂਕਿ ਤੁਸੀਂ ਆਪਣੇ ਫੀਲਡ ਦੇ ਵਿੱਚ ਜਿਹੜਾ ਹੈਗਾ ਉਹ ਬਹੁਤ ਖੂਬ ਕੰਮ ਕਰ ਰਹੇ ਹੋ।
ਜੀ।
ਤੇ ਗਾਇਕ ਆਪਣੇ ਤਰੀਕੇ ਨਾਲ ਕਰੀ ਜਾਂਦੇ ਜੀ, ਕਿਉਂਕਿ ਉਹਦੇ ਵਿੱਚ ਵੀ ਬਹੁਤ ਸਾਰੇ ਗਾਇਕ ਲੋਕਾਂ ਦੇ ਆਈਡਲ ਹੁੰਦੇ ਨੇ।
ਜੀ। ਹਾਂ,
ਮੈਂ ਇਸੇ ਤਰ੍ਹਾਂ ਦਾ ਇੱਕ ਬਹੁਤ ਖੂਬਸੂਰਤ ਵਿਸ਼ਾ ਜਿਹੜਾ ਹੈਗਾ ਰਿਕਾਰਡ ਕੀਤਾ ਸੀਗਾ, ਜਿਹੜਾ ਕਿ ਸਿਹਤ ਸੰਭਾਲ ਦੇ ਨਾਲ ਕਨੈਕਟਡ ਗੀਤ ਹੈ।
ਉਹ ਬੜਾ ਸੋਹਣਾ
ਕਿਆ ਬਾਤ,
ਮੈਂ ਬਿਲਕੁਲ ਦੋ ਬੋਲ ਮੈਂ ਤੁਹਾਡੇ ਨਾਲ ਉਹ ਸਾਂਝੇ ਕਰੂੰਗਾ।
ਗੀਤ ਹੈ ਜੀ ਤੁਹਾਡਾ। ਜੀ ਜੀ ਜੀ।
ਬਿਲਕੁਲ ਕਰੋ ਜੀ।
ਉਹ ਪੀਂਦੀ ਦੁੱਧ ਮਲਾਈਆਂ ਲਾ ਕੇ, ਯੋਗਾ ਕਰਦੀ ਟੀਵੀ ਲਾ ਕੇ।
ਹਾਂ, ਵਾਹ।
ਪੀਂਦੀ ਦੁੱਧ ਮਲਾਈਆਂ ਲਾ ਕੇ, ਯੋਗਾ ਕਰਦੀ ਟੀਵੀ ਲਾ ਕੇ, ਰੋਜ਼ ਪਾਰਲਰ ਜਾਂਦੀ ਮੁੰਡਿਓ ਆਸ਼ਕ ਬਲੀ ਚੜਾਉਣ ਲਈ। ਉਹ ਕਰ ਲਿਆ ਜਿੰਮ ਜੁਆਇਨ ਕੁੜੀ ਨੇ ਜ਼ੀਰੋ ਸਾਈਜ਼ ਬਣਾਉਣ ਲਈ, ਕਰ ਲਿਆ ਜਿੰਮ ਜੁਆਇਨ ਕੁੜੀ ਨੇ ਜ਼ੀਰੋ ਸਾਈਜ਼ ਬਣਾਉਣ ਲਈ।
ਕਿਆ ਬਾਤ ਹੈ ਜੀ,
ਅੰਤਰਾ ਬਹੁਤ ਖੂਬਸੂਰਤ ਹੈ ਇਹਦੇ ਵਿੱਚ।
ਜੀ ਹਾਂਜੀ।
ਸ਼ਾਮ ਸਵੇਰੇ ਸੈਰ ਕਰਨ ਲਈ ਪਾਰਕ ਦੇ ਵਿੱਚ ਜਾਂਦੀ, ਫਾਸਟ ਫੂਡ ਨੂੰ ਲਾਈਕ ਨਹੀਂ ਕਰਦੀ, ਸਿੰਪਲ ਖਾਣਾ ਖਾਂਦੀ।
ਵਾਹ ਵਾਹ
ਡਾਈਟ ਚਾਰਟ ਬਣਵਾਇਆ ਉਹਨੇ ਵਾਧੂ ਵਜ਼ਨ ਘਟਾਉਣ ਲਈ।
ਵਾਹ
ਉਹ ਕਰ ਲਿਆ ਜਿੰਮ, ਕਰ ਲਿਆ ਜਿੰਮ ਜੁਆਇਨ ਕੁੜੀ ਨੇ ਜ਼ੀਰੋ ਸਾਈਜ਼ ਬਣਾਉਣ
ਵਾਹ
ਕਿਆ ਬਾਤ।
ਲਈ।
ਵਾਹ।
ਚੰਗਾ ਜੀ ਪਿਆਰਿਓ, ਫਿਰ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ ਹੋਰ ਨਵੀਆਂ ਸ਼ਖਸੀਅਤਾਂ ਨੂੰ ਨਾਲ ਲੈ ਕੇ। ਤੁਸੀਂ ਦੇਖਦੇ ਰਹੋ Subhash Goyal health show. ਅੱਜ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।